ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਖਬਰਾਂ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਸਵਾਗਤ ਹੈਗਾ ਜੀ ਤੁਹਾਡਾ। ਹਰ ਰੋਜ਼ ਦੀ ਤਰ੍ਹਾਂ ਅੱਜ ਦੁਬਾਰਾ ਫੇਰ ਇਸ ਪ੍ਰੋਗਰਾਮ ਦੇ ਵਿੱਚ ਜੁੜੇ ਹੈਗੇ ਆ ਮੇਰੇ ਨਾਲ ਸਰਦਾਰ ਗੁਰਿੰਦਰ ਸਿੰਘ ਹੋਣੀ ਜਿਹੜੇ ਹੈਗੇ ਆ ਮੌਜੂਦ ਹੈਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਇਸ ਖਬਰਾਂ ਦੇ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਭਾਜੀ। ਧੰਨਵਾਦ ਵੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਖਬਰਾਂ ਦੀ ਜੇ ਸ਼ੁਰੂਆਤ ਕੀਤੀ ਜਾਵੇ, ਇਮੀਗ੍ਰੇਸ਼ਨ ਜਿਹੜਾ ਹੈਗਾ ਆ ਮੁੱਦਾ ਹੁਣ ਲਗਾਤਾਰ ਹੀ ਖਬਰਾਂ ਦੇ ਵਿੱਚ ਰਹਿ ਰਿਹਾ ਹੈਗਾ, ਭਾਵੇਂ ਉਹ ਆਸਟ੍ਰੇਲੀਆ ਦੀ ਗੱਲ ਹੋਵੇ, ਭਾਵੇਂ ਨਿਊਜ਼ੀਲੈਂਡ ਦੀ ਗੱਲ ਹੋਵੇ, ਭਾਵੇਂ ਕੈਨੇਡਾ ਦੀ ਗੱਲ ਹੋਵੇ, ਹਰ ਰੋਜ਼ ਖਬਰਾਂ ਦੇ ਵਿੱਚ ਇਸ ਮੁੱਦੇ ਦੀ ਜਿਹੜੀ ਚਰਚਾ ਹੈਗੀ ਆ ਉਹ ਹੁੰਦੀ ਹੈਗੀ ਆ, ਗਾਹੇ ਬਗਾਹੇ ਹੋਵੇ ਜਾਂ ਲਗਾਤਾਰਤਾ ਦੇ ਵਿੱਚ ਹੋਵੇ। ਪਰ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਪ੍ਰਵਾਸੀ ਭਾਈਚਾਰੇ ਦੀ ਆਮਦ ਜ਼ਿਆਦਾ ਵਧੀ ਹੈਗੀ ਆ, ਤਾਂ ਸਰਕਾਰਾਂ ਜਿਹੜੀਆਂ ਹੈਗੀਆਂ ਇਸ ਨੂੰ ਰੋਕਣ ਨੂੰ ਲੈ ਕੇ ਵੱਖ-ਵੱਖ ਤਰੀਕੇ ਜਿਹੜੇ ਹੈਗੀਆਂ ਅਪਣਾ ਰਹੀਆਂ ਹੈਗੀਆਂ ਆ, ਤਾਂ ਕਿ ਪ੍ਰਵਾਸ ਨੂੰ ਜਿਹੜਾ ਹੈਗਾ ਇਹਨਾਂ ਦੇਸ਼ਾਂ ਦੇ ਵਿੱਚ ਘੱਟ ਕੀਤਾ ਜਾ ਸਕੇ। ਆਸਟ੍ਰੇਲੀਆ ਵੀ ਉਸੇ ਰਾਹ ਦੇ ਉੱਤੇ ਹੈਗਾ ਆ ਕਿ ਇਸ ਨੂੰ ਘੱਟ ਕੀਤਾ ਜਾਵੇ, ਇਸ ਨੂੰ ਘਟਾਇਆ ਜਾ ਸਕੇ ਅਤੇ ਇਸ ਦੇ ਹੱਦ ਬੰਨੇ ਜਿਹੜੇ ਹੈਗੇ ਆ ਬੰਨ ਕੀਤੇ ਜਾਣ। ਹੁਣ ਇਸੇ ਤਹਿਤ ਸਰਕਾਰ ਦੇ ਵੱਲੋਂ ਅੱਜ ਐਲਾਨ ਕੀਤਾ ਗਿਆ ਹੈਗਾ ਆ, ਕੁਛ ਦਿਨ ਪਹਿਲਾਂ ਇਹਦੀ ਜਾਣਕਾਰੀ ਸਾਹਮਣੇ ਆਈ ਹੈਗੀ ਆ। ਕੀ ਹੈਗਾ ਆ ਜਿਹਦੇ ਨਾਲ ਵਿਦਿਆਰਥੀ ਵੀਜ਼ੇ ਦੇ ਉੱਤੇ ਆਉਣ ਵਾਲੇ ਉਹਨਾਂ ਵਿਦਿਆਰਥੀਆਂ ਦੇ ਉੱਤੇ ਵੱਡਾ ਜਿਹੜਾ ਹੈਗਾ ਬੋਝ ਪੈਣਾ ਹੈਗਾ ਆ, ਵੱਡੀ ਚਿੰਤਾ ਦਾ ਕਾਰਨ ਵੀ ਹੈਗਾ ਆ। ਕੀ ਹੈਗੀ ਪੂਰੀ ਖਬਰ?
ਦੇਖੋ ਜੀ, ਜਦੋਂ ਆਸਟ੍ਰੇਲੀਆ ਦੀ ਜਿਹੜੀ ਸਭ ਤੋਂ ਵੱਡੀ ਮਾਰਕੀਟ ਹੈ ਉਹ ਤਕਰੀਬਨ ਸਟੂਡੈਂਟ ਵੀਜ਼ਾ ਹੈਗੀ ਆ, 34 ਬਿਲੀਅਨ ਤੋਂ ਉੱਪਰ ਦੀ ਇਹ ਜਿਹੜੀ ਮਾਰਕੀਟ ਹੈਗੀ ਆ, ਜਿੱਥੋਂ ਆਸਟ੍ਰੇਲੀਆ ਨੂੰ ਬਹੁਤ ਵੱਡਾ ਬੈਨੀਫਿਟ ਹੁੰਦਾ ਆ।
ਹੂੰ ਹੂੰ
ਹੁਣ ਜਿਹੜਾ ਵੀ ਕੋਈ ਆਸਟ੍ਰੇਲੀਆ ਦਾ ਸਟੂਡੈਂਟ ਵੀਜ਼ਾ ਲਵਾਉਣਾ ਹੁੰਦਾ, ਉਹ ਤੋਂ ਪਹਿਲਾਂ ਉਹਨੂੰ ਕੁਛ ਫਾਈਨੈਂਸ ਜਿਹੜੇ ਆਪਣੇ ਹੈਗੇ ਆ ਬੈਂਕ 'ਚ ਸ਼ੋਅ ਕਰਨੇ ਪੈਂਦੇ ਕਿ ਕਿੰਨੇ ਪੈਸੇ ਉਹਦੇ ਕੋਲ ਹੈਗੇ ਆ, ਕਿੰਨੇ ਐਸੈਟ ਹੈਗੇ ਆ।
ਹੂੰ
ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਪਿਛਲੇ 1 ਸਾਲ ਤੋਂ ਲਗਾਤਾਰ ਜਿਹੜੀ ਆਸਟ੍ਰੇਲੀਆ ਦੀ ਸਰਕਾਰ ਆ ਉਹ ਇਮੀਗ੍ਰੇਸ਼ਨ ਨੂੰ ਘਟਾ ਰਹੀ ਹੈ।
ਹੂੰ ਹਾਂਜੀ।
ਉਹਦੇ ਉੱਤੇ ਉਹਨੂੰ ਘਟਾਉਣ ਦਾ ਤਰੀਕਾ ਉਹੀ ਹੈ ਕਿ ਸਖਤੀ ਕਰ ਰਹੀ ਹੈ, ਰਿਕੁਆਇਰਮੈਂਟਾਂ ਦੇ ਵਿੱਚ ਲਗਾਤਾਰ ਬਦਲਾਵ ਕੀਤਾ ਜਾ ਰਿਹਾ ਔਰ ਬਹੁਤ ਫਰੀਕੁਐਂਟ ਜਿਹੜਾ ਬਦਲਾਵ ਉਹ ਕੀਤਾ ਜਾ ਰਿਹਾ, ਕਿਉਂਕਿ ਅਸੀਂ ਬਹੁਤ ਸਾਰੇ ਸਾਡੇ ਜਿਹੜੇ ਇਮੀਗ੍ਰੇਸ਼ਨ ਏਜੰਟਸ ਨੇ ਉਹ ਵੀਡੀਓਜ਼ ਵੀ ਬਣਾਉਂਦੇ ਨੇ, ਤਾਂ ਆਪਾਂ ਉਹ ਵੀ ਦੇਖ ਸਕਦੇ ਕਿ ਉਹ ਲਗਾਤਾਰ ਜਿਹੜੀ ਜਾਣਕਾਰੀ ਹੈ ਉਹ ਵੀ ਆਪਣੇ ਜਿਹੜੇ ਕਲਾਇੰਟਸ ਹੈਗੇ ਨੇ ਜਾਂ ਲੋਕ ਹੈਗੇ ਨੇ ਉਹਨਾਂ ਦੇ ਨਾਲ ਸਾਂਝੀ ਕਰਦੇ ਆ।
ਹੂੰ ਹੂੰ ਹੂੰ
ਬਟ ਹੁਣ ਫੇਰ ਜਿਹੜੀ ਉਹਨਾਂ ਨੇ ਇੱਕ ਹੋਰ ਵੱਡੀ ਚੇਂਜ ਕੀਤੀ ਹੈ ਕਿ ਜਿਹੜੀ ਫਾਈਨੈਂਸ਼ੀਅਲ ਰਿਕੁਆਇਰਮੈਂਟ ਹੁੰਦੀ ਹੈ ਸਟੂਡੈਂਟ ਵੀਜ਼ਾ ਲਵਾਉਣ ਤੋਂ, ਉਹਦੇ ਵਿੱਚ ਵਾਧਾ ਕਰ ਦਿੱਤਾ ਆ ਔਰ ਇਹ ਵਾਧਾ ਪਿਛਲੇ 7 ਮਹੀਨੇ 'ਚ ਦੂਜੀ ਵਾਰ ਕੀਤਾ ਹੈ ਉਹਨਾਂ ਨੇ।
ਹੂੰ ਹੂੰ
ਜੋ ਪਿਛਲੀ ਵਾਰ 24,000 ਕੁਛ ਸੀਗੀ, ਹੁਣ ਉਹਨੂੰ ਵਧਾ ਕੇ ਤਕਰੀਬਨ 29,700 ਦੇ ਕਰੀਬ ਜਿਹੜਾ ਉਹ ਕਰ ਦਿੱਤਾ ਹੈ, 710 ਅਗਰ ਐਗਜ਼ੈਕਟ ਕਹਿਆ ਜਾਵੇ ਤਾਂ।
ਹੂੰ 29,710 ਕਰ ਦਿੱਤੀ ਆ। ਹੂੰ ਹੂੰ
ਹੁਣ ਭਾਜੀ ਛੋਟਾ ਵਾਧਾ ਨਹੀਂ ਹੈਗਾ, $5,000 ਉਹਨਾਂ ਨੇ ਸਿੱਧਾ ਹੀ ਜਿਹੜਾ ਆ ਉਹ ਵਧਾਤਾ, ਜਿਹੜੀ ਤਕਰੀਬਨ ਅਗਰ ਆਪਾਂ ਲਾ ਕੇ ਚੱਲੀਏ ਕਿ 2.5 ਲੱਖ ਦੇ ਕਰੀਬ ਬਣਦਾ, 2.5 ਲੱਖ ਰੁਪਈਆ ਯਾਨੀ ਕਿ ਐਕਸਟਰਾ ਜਿਹੜਾ ਉਹਨਾਂ ਨੂੰ ਆਪਣੇ ਬੈਂਕ ਅਕਾਊਂਟਾਂ 'ਚ ਜਿਹੜਾ ਸ਼ੋਅ ਕਰਨਾ ਪੈਣਾ ਆ।
ਹੂੰ ਹੂੰ
ਹੁਣ ਇਹ ਵੀ ਚੀਜ਼ ਹੈ ਕਿ ਨਾਲ ਜਿਹੜੀ ਆਪਣੀ ਆਸਟ੍ਰੇਲੀਆ ਦੀ ਹੋਮ ਅਫੇਅਰਸ ਮਿਨਿਸਟਰ ਹੈਗੀ ਆ ਕਲੇਅਰ ਓਨੈਲ, ਤਾਂ ਉਹਨੇ ਇਹ ਵੀ ਕਿਹਾ ਕਿ ਉਹ ਜਿਹੜੇ ਡੋਜੀ ਐਡਮਿਸ਼ਨ ਕਰਦੇ ਨੇ, ਫੇਕ ਐਡਮਿਸ਼ਨ ਕਰਦੇ ਨੇ ਕਾਲਜਸ, ਉਹਨਾਂ ਨੂੰ ਵੀ ਉਹਨਾਂ ਨੇ ਵਾਰਨਿੰਗ ਕੀਤੀ ਔਰ ਉਹਨਾਂ ਦੀ ਪਹਿਚਾਣ ਵੀ ਕੀਤੀ ਜਾ ਰਹੀ ਹੈ।
ਐਡਮਿਸ਼ਨ ਕਰਦੇ ਹੈਗੇ ਆ। ਹੂੰ
ਉਹਨਾਂ ਨੇ ਕਿਹਾ ਕਿ 34 ਐਸੇ ਕਾਲਜਸ ਨੇ ਜਿਹਨੂੰ ਉਹਨਾਂ ਨੇ ਵਾਰਨਿੰਗ ਦਿੱਤੀ ਹੈ ਕਿ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਐਡਮਿਸ਼ਨ ਹੋਇਆ ਤਾਂ ਉਹਨਾਂ ਨੂੰ ਸਜ਼ਾ ਵੀ ਹੋ ਸਕਦੀ ਆ ਤੇ ਫਾਈਨ ਵੀ ਹੋ ਸਕਦਾ ਹੈ।
ਹੂੰ ਹੂੰ
ਹੁਣ ਇੱਥੇ ਸੋਚਣ ਵਾਲੀ ਗੱਲ ਹੈ ਕਿ ਇਹ ਕਾਲਜਸ ਅੱਜ ਤਾਂ ਬਣੇ ਨਹੀਂ ਹੈ ਓਵਰਨਾਈਟ, ਇਹ ਕਾਲਜਸ ਬੜੇ ਸਾਲਾਂ ਤੋਂ ਚੱਲਦੇ ਆ ਰਹੇ ਨੇ,
ਹੂੰ ਤੇ ਪ੍ਰਵਾਨਗੀ ਵੀ ਸਰਕਾਰਾਂ ਨੇ ਦਿੱਤੀ ਹੋਈ ਆ।
ਪ੍ਰਵਾਨਗੀ ਵੀ ਸਰਕਾਰ ਨੇ ਦਿੱਤੀ ਹੋਈ ਹੈ ਔਰ ਪਿਛਲੇ ਬਹੁਤ ਸਾਲਾਂ 'ਚ ਭਰ ਭਰ ਕੇ ਜਿਹੜੇ ਐਡਮਿਸ਼ਨ ਹੈ ਉਹ ਵੀ ਇਹਨਾਂ ਕਾਲਜਾਂ 'ਚ ਹੋਏ ਆ, ਤਾਂ ਉਦੋਂ ਸਰਕਾਰ ਨੂੰ ਕਬੂਲ ਸੀਗਾ। ਬਟ ਹੁਣ ਉਹ ਸਾਰੇ ਕਾਲਜਾਂ ਨੂੰ ਜਿੱਦਾਂ ਵਾਰਨਿੰਗ ਦਿੱਤੀ ਹੈ ਕਿ ਤੁਸੀਂ ਐਡਮਿਸ਼ਨ ਘਟਾਉਣੇ ਆ, ਤਾਂ ਨਾਲ ਉਹਨਾਂ ਨੇ ਕਿਹਾ ਜੀ ਇਹ ਅਗਲੇ 2 ਸਾਲ ਜਿਹੜੀ ਮਾਈਗ੍ਰੇਸ਼ਨ ਹੈ ਉਹਨੂੰ ਘਟਾਉਣ ਦੀ ਇਹਨਾਂ ਦੀ ਇਹ ਪਾਲਿਸੀ ਹੈ ਕਿ ਉਹਦੇ ਵਿੱਚ ਹਿਊਜ ਡਰੋਪ ਜਿਹੜਾ ਕਰਨਾ।
ਹੂੰ
ਇੱਕ ਤਾਂ ਹੁੰਦਾ ਨਾ ਕਿ ਵੀ ਉਹ ਚਲੋ ਸਟੈਂਡਰਡ ਨੂੰ ਵਧਾਉਣ ਦੇ ਲਈ ਉਹ ਆਪਣੇ ਚੇਂਜ ਕਰ ਰਹੇ ਆ ਜਾਂ ਸਿਰਫ ਰੂਲਸ ਨੂੰ ਉੱਪਰ ਥੱਲੇ ਕਰ ਰਹੇ ਆ, ਬਟ ਇੱਥੇ ਇੰਟੈਂਸ਼ਨਲੀ ਜਿਹੜੇ ਰੂਲਸ ਨੇ ਉਹ ਬਦਲੇ ਜਾ ਰਹੇ ਆ ਸਿਰਫ ਮਾਈਗ੍ਰੇਸ਼ਨ ਨੂੰ ਘਟਾਉਣ ਦੇ ਲਈ, ਯਾਨੀ ਕਿ ਸਟੂਡੈਂਟ ਵੀਜ਼ਾਸ ਨੂੰ ਘਟਾਉਣ ਦੇ ਲਈ ਕਿ ਲੋਕੀ ਘੱਟ ਆਉਣ ਇੱਥੇ, ਤਾਂ ਇਹ ਨਹੀਂ ਕਿ ਚੁਣਿੰਦਾ ਹੋਣ ਬਟ ਘੱਟ ਆਉਣ, ਓਵਰਆਲ ਹੀ ਘੱਟ ਹੋਣ।
ਹੂੰ ਹੂੰ
ਤਾਂ ਹੁਣ ਉਹਦੇ ਵਿੱਚ ਉਹਨਾਂ ਨੇ ਪਿਛਲੇ ਸਾਲ ਦੇ ਵਿੱਚ ਜਿਹੜੇ ਕੁਝ ਹੋਰ ਤਰੀਕੇ ਅਪਣਾਏ ਨੇ, ਇੰਗਲਿਸ਼ ਦਾ ਜਿਹੜੀ ਰਿਕੁਆਇਰਮੈਂਟ ਹੈ ਉਹਦੇ ਵਿੱਚ ਉਹਨਾਂ ਨੇ ਬਦਲਾਅ ਕੀਤਾ ਆ।
ਹੂੰ ਹਾਂ, ਉਹਦਾ ਸਕੋਰ ਜਿਹੜਾ ਹੈਗਾ ਵੱਧ ਕਰ ਦਿੱਤਾ ਹੈਗਾ ਆ।
ਪਹਿਲਾਂ ਲੋਕ
ਹਾਂ
ਹਾਂਜੀ ਆ ਜਿਹੜੇ ਆਈਲੈਟ ਜਾਂ ਜਿਹੜੇ ਪੀਟੀਈ ਦਾ ਰਿਕੁਆਇਰਮੈਂਟ ਉਹ ਵੱਧ ਕਰ ਦਿੱਤੀ ਹੈ।
ਹਾਂ
ਪਲੱਸ ਉਹਦੇ ਨਾਲ ਜਿਹੜੇ ਲੋਕ ਇੱਥੇ ਆਉਂਦੇ ਸੀ ਵਿਜ਼ਟਰ ਵੀਜ਼ਾ 'ਤੇ ਜਾਂ ਕਿਸੇ ਹੋਰ ਵੀਜ਼ੇ 'ਤੇ, ਉਹ ਆ ਕੇ ਸਟੂਡੈਂਟ ਵੀਜ਼ਾ ਪਾ ਦਿੰਦੇ ਸੀ, ਉਹ ਟੋਟਲੀ ਇਹਨਾਂ ਨੇ ਬੰਦ ਕਰ ਦਿੱਤਾ ਆ। ਉਹ ਤੋਂ ਇਲਾਵਾ ਸਟੂਡੈਂਟ ਵੀਜ਼ਾ ਅੱਗੇ ਐਕਸਟੈਂਡ ਕਰਦੇ ਸੀਗੇ ਲੋਕ ਕਿ ਵੀ ਉਹਨਾਂ ਦਾ ਇੱਕ ਮੁੱਕ ਗਿਆ, ਉਹਨੂੰ ਅੱਗੇ ਵੀਜ਼ੇ ਵਧਾ ਲੈਂਦੇ ਸੀਗੇ, ਉਹਦੇ 'ਤੇ ਵੀ ਇਹਨਾਂ ਨੇ ਕਟੌਤੀ ਕੀਤੀ ਹੈ। ਮਤਲਬ ਹਰ ਪੱਖੋਂ ਹੁਣ ਅਸੀਂ ਬਹੁਤ ਸਾਰੇ ਸਟੂਡੈਂਟਸ ਨੂੰ ਤੁਸੀਂ ਵੀ ਜਾਣਦੇ ਹੋ ਜਿਹੜੇ ਪਤਾ ਨਹੀਂ ਪਿਛਲੇ ਕਈ ਸਾਲਾਂ ਤੋਂ ਜੇ ਉਹਨਾਂ ਦਾ ਕੋਈ ਪੀਆਰ ਦਾ ਨਹੀਂ ਹੀਲਾ ਵਸੀਲਾ ਬਣਦਾ ਪਿਆ ਤੇ ਉਹ ਆਪਣੇ ਵੀਜ਼ੇ ਐਕਸਟੈਂਡ ਕਰੇ ਜਾ ਰਹੇ, ਇੱਕ ਕਾਲਜ ਤੋਂ ਦੂਜੇ ਕਾਲਜ 'ਤੇ ਚਲੇ ਜਾਂਦੇ ਨੇ ਵਿਚਾਰੇ।
ਹੂੰ ਹੂੰ
ਪਿਛਲੇ 10 ਸਾਲ ਤੋਂ ਬਾਅਦ ਜਾਂ ਹੋਰ ਵੀ ਵੱਧ ਸਾਲ, ਇੱਕ ਦਹਾਕੇ ਤੋਂ ਵੱਧ ਤੋਂ ਸਿਰਫ ਫੀਸਾਂ ਹੀ ਪੇ ਕਰ ਰਹੇ ਆ, ਯਾਨੀ ਕਿ ਕਮਾ ਤਾਂ ਕੀ ਰਹੇ, ਜੋ ਕੁਝ ਕਮਾ ਰਹੇ ਉਹ ਫੀਸਾਂ 'ਚ ਹੀ ਦੇ ਰਹੇ ਆ ਕਿ ਕਿਸੇ ਤਰੀਕੇ ਨਾਲ ਉਹਨਾਂ ਦਾ ਕੁਝ ਇੱਥੇ ਬਣ ਜਾਏ।
ਇੱਕ ਦਹਾਕੇ ਤੋਂ ਵੱਧ ਹੀ ਜਿਹੜਾ ਹੈਗਾ ਕਾਲਜਾਂ ਦਾ। ਹੂੰ ਹੂੰ ਹੂੰ
ਬਟ ਹੁਣ ਉਹ ਵੀ ਜਿਹੜਾ ਸਿਲਸਿਲਾ ਇਹਨਾਂ ਨੇ ਬੰਦ ਕਰਤਾ। ਹੁਣ ਇਹ ਇੰਟੈਂਸ਼ਨਲੀ ਕੀਤਾ ਜਾ ਰਿਹਾ। ਤਾਂ ਨਾਲ ਮਿਨਿਸਟਰ ਨੇ ਇਹ ਵੀ ਕਿਹਾ ਕਿ ਜਾਂ ਜਿਹੜਾ ਖਬਰਾਂ 'ਚ ਆ ਰਿਹਾ ਕਿ ਵਾਰ ਜਾਂ ਪੈਂਡੇਮਿਕ ਉਹ ਤੋਂ ਵੱਧ ਬਾਹਰ ਜੇ ਸਭ ਤੋਂ ਵੱਡਾ ਕਟੌਤੀ ਜਿਹੜੀ ਇਮੀਗ੍ਰੇਸ਼ਨ 'ਚ ਕੀਤੀ ਜਾ ਰਹੀ ਉਹ ਹੁਣ ਕੀਤੀ ਜਾ ਰਹੀ ਹੈ।
ਹੂੰ
ਸੋ ਇਹ ਬੜੀ
ਐਕਚੁਅਲੀ ਗੁਰਿੰਦਰ ਸਿੰਘ ਜੀ, ਇਹ ਨਾ ਜਿਹੜੀ ਹੈਗਾ ਆ ਕਿ ਇੱਕ ਅੰਦਾਜ਼ੇ ਦੇ ਮੁਤਾਬਕ 60% ਤੋਂ ਵੀ ਥੱਲੇ ਜਿਹੜਾ ਹੈਗਾ ਆ ਇਹਨੂੰ ਕਰਬ ਕਰਨਾ ਚਾਹੁੰਦੇ ਹੈਗੇ ਆ, ਇਹਨੂੰ ਲਿਆਉਣਾ ਚਾਹੁੰਦੇ ਹੈਗੇ ਆ, ਤਾਂ ਕਿ ਜਿਹੜਾ ਹੈਗਾ ਆ ਪ੍ਰੋਬਲਮ ਜਿਹੜੀ ਹੈਗੀ ਆ ਨਾ ਹਰੇਕ ਇੱਕ ਦੂਜੇ ਦੇ ਨਾਲ ਜੁੜੀ ਹੋਈ ਹੈਗੀ ਆ।
ਬਿਲਕੁਲ ਬਿਲਕੁਲ ਹੂੰ
ਜੇ ਸਾਡੇ ਦਰਸ਼ਕ ਵੀ ਦੇਖ ਰਹੇ ਹੈਗੇ ਆ, ਅਸੀਂ ਰੋਜ਼ ਗੱਲ ਕਰਦੇ ਹਾਂ ਕਿ ਹਾਊਸਿੰਗ ਮਾਰਕੀਟ ਦੀ, ਹਾਊਸਿੰਗ ਮਾਰਕੀਟ ਨੇ ਜਿਹੜਾ ਹੈਗਾ ਆ ਆਸਟ੍ਰੇਲੀਆ ਦੇ ਵਿੱਚ ਇੱਦਾਂ ਦੇ ਹਾਲਾਤ ਪੈਦਾ ਕਰ ਦਿੱਤੇ ਹੈਗੇ ਆ ਕਿ ਜਦੋਂ ਕੋਈ ਰੈਂਟ 'ਤੇ ਘਰ ਆਉਂਦਾ ਹੈਗਾ ਤਾਂ 50-50 ਜਣੇ ਜਿਹੜੇ ਹੈਗੇ ਆ ਘਰ ਰੈਂਟ 'ਤੇ ਲੈਣ ਵਾਸਤੇ ਲਾਈਨ ਦੇ ਵਿੱਚ ਹੁੰਦੇ ਹੈਗੇ ਆ।
ਹੂੰ ਹੂੰ ਲੈਣ ਆਉਂਦੇ
ਉਹ ਸਾਰੀ ਜਿਹੜੀ ਚੀਜ਼ ਹੈਗੀ ਆ ਇਹ ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਹੈਗੀ ਆ।
ਬਿਲਕੁਲ।
ਜਿੰਨੇ ਲੋਕ ਜਿਹੜੇ ਹੈਗੇ ਆ ਬਾਹਰੋਂ ਜ਼ਿਆਦਾ ਆਉਂਦੇ ਹੈਗੇ ਆ, ਉਸ ਤਰੀਕੇ ਦੇ ਨਾਲ ਹੀ ਜਿਹੜਾ ਹੈਗਾ ਹਾਊਸਿੰਗ ਮਾਰਕੀਟ ਦੇ ਉੱਤੇ ਵੀ ਜਿਹੜਾ ਹੈਗਾ ਫਰਕ ਪੈ ਰਿਹਾ ਹੈਗਾ ਆ। ਇਹ ਚੀਜ਼ ਅਸੀਂ ਕੈਨੇਡਾ ਦੇ ਵਿੱਚ ਵੀ ਦੇਖੀ ਹੈਗੀ ਆ। ਕੈਨੇਡਾ ਦੇ ਵਿੱਚ ਕੈਨੇਡਾ ਦੇ ਮੰਤਰੀਆਂ ਨੇ ਇਹ ਐਡਮਿਟ ਕੀਤਾ ਹੈਗਾ ਆ ਕਿ ਸਾਡੀ ਹਾਊਸਿੰਗ ਜਿਹੜੀ ਹੈਗੀ ਆ ਉਹ ਪ੍ਰਭਾਵਿਤ ਹੋ ਰਹੀ ਆ ਤੇ ਇਸ ਕਾਰਨ ਅਸੀਂ ਜਿਹੜਾ ਹੈਗਾ ਆ ਉਹ ਸਟੂਡੈਂਟ ਵੀਜ਼ਿਆਂ ਦੇ ਉੱਤੇ ਰੋਕ ਲਾ ਰਹੇ ਹੈਗੇ ਆ।
ਹੂੰ
ਕਈ ਏਰੀਆ ਦੇ ਵਿੱਚ ਤਾਂ ਉਹਨਾਂ ਨੇ 2-2 ਸਾਲ ਦਾ ਜਿਹੜਾ ਹੈਗਾ ਬੈਨ ਕੈਨੇਡਾ ਦੇ ਵਿੱਚ ਜਿਹੜਾ ਹੈਗਾ ਆ ਲਾਇਆ ਹੈਗਾ ਆ। ਇਹੀ ਸੇਮ ਜਿਹੜਾ ਹੈਗਾ ਨਿਊਜ਼ੀਲੈਂਡ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈਗਾ ਆ ਕਿ ਹਾਊਸਿੰਗ ਮਾਰਕੀਟ ਜਿਹੜੀ ਹੈਗੀ ਆ ਪੂਰੀ ਤਰ੍ਹਾਂ ਜਿਹੜੀ ਪ੍ਰਭਾਵਿਤ ਪ੍ਰਵਾਸੀਆਂ ਦੇ ਨਾਲ, ਕਿਉਂਕਿ ਜ਼ਿਆਦਾ ਜਿਹੜੀ ਹੈਗੀ ਆ ਉਹਨਾਂ ਦੀ ਆਮਦ ਜਿਹੜੀ ਜ਼ਿਆਦਾ ਹੁੰਦੀ ਹੈਗੀ ਆ, ਘਰਾਂ ਦੀ ਜਿਹੜੀ ਬਣਾਉਣ ਦਾ ਉਹ ਹੈਗਾ ਆ ਉਹ ਉਸ ਤੇਜ਼ੀ ਦੇ ਨਾਲ ਘਰ ਨਹੀਂ ਬਣਦੇ, ਅਵੇਲੇਬਿਲਟੀ ਨਹੀਂ ਹੈਗੀ, ਹਾਂ ਡਿਮਾਂਡ ਜ਼ਿਆਦਾ ਹੋ ਰਹੀ ਹੈਗੀ ਆ ਅਤੇ ਉਹ ਚੀਜ਼ਾਂ ਫਿਰ ਜਿਹੜੀਆਂ ਹੈਗੀਆਂ ਆ ਲੋਕਲ ਪੱਧਰ 'ਤੇ ਸਰਕਾਰਾਂ ਨੂੰ ਤੰਗ ਕਰਦੀਆਂ ਹੈਗੀਆਂ ਅਤੇ ਫਿਰ ਇਹ ਤਰੀਕੇ ਜਿਹੜੇ ਹੈਗੇ ਆ ਉਹ ਲੱਭਦੇ ਹੈਗੇ ਆ ਫਿਰ।
ਹੂੰ ਅਵੇਲੇਬਿਲਟੀ ਆਪਾਂ ਲੈ ਲਈਏ ਕਿ ਘਰਾਂ ਦੀ ਜਿਹੜੀ ਅਵੇਲੇਬਿਲਟੀ ਆ ਉਹ ਉਨੀ ਨਹੀਂ ਹੈਗੀ, ਡਿਮਾਂਡ ਜ਼ਿਆਦਾ ਹੋ ਰਹੀ ਹੈ। ਹੁਣ ਦੂਜਾ ਰੀਜ਼ਨ ਇਹ ਵੀ ਹੈ, ਕਿਉਂਕਿ ਇਹ 'ਚ ਵੀ ਉਹਨਾਂ ਨੇ ਮੈਂਸ਼ਨ ਕੀਤਾ ਕਿ ਇੱਕ ਵੱਡਾ ਕਾਰਨ ਜਿਹੜਾ ਇਹ ਸਾਰਾ ਕੁਝ ਕਰਨ ਦਾ ਹਾਊਸਿੰਗ ਅਵੇਲੇਬਿਲਟੀ ਆ, ਕਿ ਜਿਹੜੀ ਰੈਂਟਲ ਮਾਰਕੀਟ ਆ ਉਹਦੀ ਡਿਮਾਂਡ ਬਹੁਤ ਜ਼ਿਆਦੀ ਆ ਬਟ ਅਵੇਲੇਬਿਲਟੀ ਜਿਹੜੀ ਆ ਬਹੁਤ ਘੱਟ ਆ, ਤਾਂ ਮਾਈਗ੍ਰੇਸ਼ਨ ਜਿਹੜੀ ਆ ਡਾਇਰੈਕਟਲੀ ਜਿੱਦਾਂ ਤੁਸੀਂ ਕਿਹਾ ਕਿ ਉਹਨੂੰ ਪ੍ਰਭਾਵਿਤ ਕਰਦੀ ਆ।
ਹੂੰ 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 ਹੂੰ
ਬਟ ਦੂਜੀ ਭਾਜੀ ਇਹਦੇ ਵਿੱਚ ਇੰਟਰਸਟਿੰਗ ਗੱਲ ਇੱਕ ਹੋਰ ਦੇਖਣ ਵਾਲੀ ਆ ਕਿ ਜਿਹੜਾ ਤਾਂ ਆਪਣਾ ਭਾਈਚਾਰੇ ਤੋਂ ਆਪਾਂ ਪੰਜਾਬੀ ਜਾਂ ਭਾਰਤੀ ਭਾਈਚਾਰੇ ਤੋਂ ਲਈਏ ਕਿ ਜਿਹੜਾ ਬੰਦਾ ਤਾਂ ਪੱਕਾ ਹੋ ਜਾਂਦਾ ਆ ਇੱਥੇ ਪੀਆਰ ਹੁੰਦਾ, ਉਹਦੀ ਸਭ ਤੋਂ ਪਹਿਲੀ ਪ੍ਰਾਇਓਰਟੀ ਹੁੰਦੀ ਆ ਘਰ ਲੈਣਾ ਆਪਣੇ।
ਹੂੰ
ਹੁਣ ਅਸੀਂ ਚਲੋ ਪ੍ਰਾਪਰਟੀ ਮਾਰਕੀਟ ਨਾਲ ਜੁੜੇ, ਤੁਸੀਂ ਵੀ ਨਿਊਜ਼ੀਲੈਂਡ 'ਚ ਪ੍ਰਾਪਰਟੀ ਮਾਰਕੀਟ ਨਾਲ ਜੁੜੇ ਸੀਗੇ। ਹੁਣ ਅਸੀਂ ਇੱਥੇ ਦੇਖਦੇ ਹਾਂ ਕਿ ਜਿਹੜੇ ਆਪਣੇ ਭਾਈਚਾਰੇ ਦੇ ਪੱਕੇ ਬੰਦੇ ਨੇ, ਬਹੁਤ ਘੱਟ ਹੈ ਤੈਨੂੰ ਕੋਈ ਜਿਹੜਾ ਰੈਂਟਲ 'ਤੇ ਮਿਲੂਗਾ।
ਹੂੰ
ਮੋਸਟਲੀ ਜੇ ਕੋਈ ਰੈਂਟਲ 'ਤੇ ਰਹਿੰਦਾ ਆ, ਜਾਂ ਤਾਂ ਆਪਣੇ ਘਰ ਲੈਣ ਦੇ ਪ੍ਰੋਸੈਸ ਦੇ ਵਿੱਚ ਹੈਗਾ ਆ, ਤੇ ਜਾਂ ਉਹ ਜਿਹੜਾ ਆ ਪਰਮਾਨੈਂਟ ਨਹੀਂ ਹੈਗਾ, ਤਾਂ ਉਹ ਅਜੇ ਜਿਹੜਾ ਆਪਣਾ ਟੈਂਪਰੇਰੀ ਜਾਂ ਸਟੂਡੈਂਟ ਵੀਜ਼ਾ ਦੇ ਉੱਤੇ ਹੈਗਾ।
ਹੂੰ ਹੂੰ।
ਤਾਂ ਉਹੀ ਜਿਹੜਾ ਆਪਣੇ ਭਾਈਚਾਰੇ ਤੋਂ, ਚਲੋ ਜਿਹੜੀ ਲੋਕਲ ਕਮਿਊਨਿਟੀ ਆ ਗੋਰੇ ਨੇ, ਤਾਂ ਉਹ ਤਾਂ ਡੈਫੀਨੇਟਲੀ ਜਿਹੜੇ ਉਹਨਾਂ ਦੀ ਇੱਕ ਲਾਈਫ ਸਟਾਈਲ ਹੈ ਕਿ ਉਹ ਕਾਫੀ ਲੋਕ ਜਿਹੜੇ ਰੈਂਟ 'ਤੇ ਰਹਿੰਦੇ ਆ। ਬਟ ਅਗਰ ਅਸੀਂ ਆਪਣੇ ਭਾਈਚਾਰੇ ਦੀ ਗੱਲ ਕਰੀਏ, ਆਪਣੇ ਭਾਈਚਾਰੇ ਇੱਕ ਵਾਰ ਪੱਕਾ ਹੋ ਗਿਆ ਨਾ, ਉਹ ਰੈਂਟ 'ਤੇ ਰਹਿਣਾ ਨਹੀਂ ਪਸੰਦ ਕਰ,
ਪਹਿਲਾ ਜਿਹੜਾ ਅਗਲਾ ਪਲਾਨ ਹੈਗਾ ਘਰ ਖਰੀਦਣ ਦਾ ਹੈਗਾ।
ਬਿਲਕੁਲ ਘਰ ਖਰੀਦਣ ਦਾ ਹੁੰਦਾ। ਤੇ ਇਸ ਕਰਕੇ ਜਿਹੜੀ ਰੈਂਟਲ ਮਾਰਕੀਟ ਹੈ ਉਹ ਕਾਫੀ ਜ਼ਿਆਦਾ ਬੂਸਟ ਹੁੰਦੀ ਹੈ, ਕਿਉਂਕਿ ਇਹਨਾਂ ਦੀ ਰਿਕੁਆਇਰਮੈਂਟ ਉੱਦਾਂ ਹੀ ਬਣੀ ਹੋਈ ਹੈ ਕਿ ਜਿੰਨੇ ਕਿ ਇਹਨਾਂ ਨੂੰ ਪਤਾ ਆ ਕਿ ਰੈਂਟਲ ਮਾਰਕੀਟ ਚੱਲਣੀ ਆ, ਉਹਦੇ ਹਿਸਾਬ ਨਾਲ ਹੀ ਘਰ ਬਣਾਉਂਦੇ ਨੇ।
ਹੂੰ ਹੂੰ ਹੂੰ
ਬਟ ਜਦੋਂ ਬਾਹਰੋਂ ਇਮੀਗ੍ਰੇਸ਼ਨ ਦਾ ਬੂਸਟ ਹੁੰਦਾ ਆ, ਵੱਧ ਆਉਂਦੇ ਨੇ, ਤੇ ਇਹਨਾਂ ਕੋਲ ਘਰ ਹੀ ਨਹੀਂ ਹੁੰਦੇ ਉਹ ਸੰਭਾਲਣ ਦੇ ਲਈ।
ਹੂੰ
ਤਾਂ ਇਹ ਹੈ ਜੀ ਡੈਫੀਨੇਟਲੀ ਇਹ ਡਾਇਰੈਕਟਲੀ ਸਾਡੇ ਲੋਕਾਂ ਨੂੰ, ਜਿਹੜੇ ਆਪਣੇ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਡਾਇਰੈਕਟਲੀ ਇਹ ਜਿਹੜੀ ਖਬਰ ਪ੍ਰਭਾਵਿਤ ਹੁੰਦੀ ਹੈ।
ਹੂੰ। ਹਾਂ, ਇਹਦੇ ਵਿੱਚ ਇਹ ਵੀ ਹੈਗਾ ਆ, ਜੇ ਭਾਰਤੀਆਂ ਦੀ ਗੱਲ ਕੀਤੀ ਜਾਵੇ ਜਨਵਰੀ 2023 ਤੋਂ ਲੈ ਕੇ ਸਤੰਬਰ ਅਕਤੂਬਰ 2023 ਤੱਕ ਜਿਹੜਾ ਹੈਗਾ 9-10 ਮਹੀਨਿਆਂ ਦੇ ਵਿੱਚ ਹੀ 1,22,000 ਸਟੂਡੈਂਟ ਭਾਰਤ ਤੋਂ ਜਿਹੜਾ ਹੈਗਾ ਆ ਆਸਟ੍ਰੇਲੀਆ ਦੇ ਵਿੱਚ ਆਇਆ ਹੈਗਾ ਆ ਅਤੇ ਵੱਡੀ ਗਿਣਤੀ ਆ। ਅਤੇ ਹਾਂ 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 ਤੇ ਹਾਂ, ਉਹਨੂੰ ਥੱਲੇ ਜਿਹੜਾ ਹੈਗਾ 60% ਥੱਲੇ ਲੈ ਕੇ ਆਉਣਾ ਹੈਗਾ ਆ।
ਬਸ ਉਹਨੂੰ 60,000 ਕਰਨ ਦੀ ਇਹਨਾਂ ਦੀ ਜਾਂ 50,000 ਕਹਿਣ ਦੀ ਇਹਨਾਂ ਦੀ ਕੋਸ਼ਿਸ਼ ਆ ਕਿ ਉਹਦੇ ਤੇ ਥੱਲੇ ਲੈ ਕੇ ਆਉਣਾ ਉਹਨਾਂ ਨੇ।
ਤੇ ਇਹ ਇਸੇ ਖਬਰ ਦੇ ਨਾਲ ਆਪਾਂ ਅਗਲੀ ਖਬਰ ਵੀ ਜੋੜ ਦਿੰਦੇ ਹੈਗੇ ਆ ਕਿ ਇਕੱਲਾ ਜਿਹੜਾ ਹੈਗਾ ਆ ਭਾਰਤੀਆਂ ਦੇ ਨਾਲ ਹੀ ਜਿਹੜਾ ਹੈਗਾ ਆ ਉਹ ਨਹੀਂ ਹੋ ਰਿਹਾ, ਫਿਲਪੀਨ ਤੋਂ ਵੀ ਜਿਹੜੀਆਂ ਖਬਰਾਂ ਇੱਦਾਂ ਦੀਆਂ ਆ ਰਹੀਆਂ ਹੈਗੀਆਂ ਆ। ਜੇ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੀ ਗੱਲ ਕੀਤੀ ਜਾਵੇ ਤਾਂ ਹੈਲਥ ਸੈਕਟਰ ਜਿਹੜਾ ਹੈਗਾ ਪੂਰੀ ਤਰ੍ਹਾਂ ਜਿਹੜਾ ਹੈਗਾ ਲੜਖੜਾਇਆ ਹੋਇਆ ਹੈਗਾ। ਇੱਥੇ ਗੱਲ ਕੀਤੀ ਜਾਵੇ ਨਰਸਾਂ ਦੀ, ਨਰਸਾਂ ਦੀ ਜ਼ਰੂਰਤ ਜਿਹੜੀ ਹੈਗੀ ਆ ਵੱਡੇ ਪੱਧਰ 'ਤੇ ਹੈਗੀ ਆ। ਉਹ ਭਾਵੇਂ ਕਿਸੇ ਵੀ ਜਿਹੜਾ ਸਬਰਬ ਦੇ ਵਿੱਚ, ਕਿਸੇ ਵੀ ਜਿਹੜਾ ਹੈਗਾ ਆ ਜਿਹੜੀ ਸਟੇਟ ਹੈਗੀ ਆ ਉਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਨਰਸਾਂ ਦੀ ਜ਼ਰੂਰਤ, ਮਿਡਵਾਈਫ ਦੀ ਜ਼ਰੂਰਤ, ਏਜ ਕੇਅਰ ਸੈਂਟਰਾਂ ਦੇ ਵਿੱਚ ਬੰਦਿਆਂ ਦੀ ਜ਼ਰੂਰਤ ਜਿਹੜੀ ਹੈਗੀ ਆ ਉਹ ਹੈਗੀ ਆ।
ਬਿਲਕੁਲ, always in demand.
ਅਤੇ ਵੱਡੇ ਪੱਧਰ 'ਤੇ ਜਿਹੜੇ ਸਟੂਡੈਂਟ ਆਉਂਦੇ ਹੈਗੇ ਆ ਉਹ ਇਹਨਾਂ ਦਾ ਜਿਹੜਾ ਡੰਗ ਹੈਗਾ ਆ ਉਹ ਸਾਰਦੇ ਹੈਗੇ ਆ। ਇਹਦੇ ਵਿੱਚ ਵੱਡੀ ਗਿਣਤੀ ਜਿਹੜੀ ਹੈਗੀ ਆ ਫਿਲਪੀਨ ਦੀਆਂ ਨਰਸਾਂ ਜਿਹੜੀਆਂ ਹੈਗੀਆਂ ਮਸ਼ਹੂਰ ਹੈਗੀਆਂ ਨੇ।
ਹਾਂ ਬਿਲਕੁਲ,
ਜੇ ਨਿਊਜ਼ੀਲੈਂਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜਾ ਹੈਗਾ ਆ ਫਿਲਪੀਨ ਤੋਂ ਆਉਣ ਵਾਲੇ ਬੱਚੇ ਜਿਹੜੇ ਹੈਗੇ ਆ ਪੜ੍ਹਦੇ ਹੈਗੇ ਨੇ ਅਤੇ ਉਹਨਾਂ ਨੂੰ ਹੀ ਪ੍ਰਾਇਓਰਟੀ ਜਿਹੜੀ ਹੈਗੀ ਆ ਦਿੱਤੀ ਜਾਂਦੀ ਹੈਗੀ ਆ। ਪਰ ਹੁਣ ਇਹ ਦੱਸਿਆ ਜਾ ਰਿਹਾ ਕਿ ਇਹ ਜਿੱਦਾਂ ਚੇਂਜਿਸ ਜਿਹੜੇ ਹੈਗੇ ਆ ਉਹ ਆ ਰਹੇ ਹੈਗੇ, higher education, higher IELTS score, higher ਜਿਹੜੇ ਹੈਗੇ ਆ ਫੰਡਿੰਗ ਜਿਹੜੀ ਹੈਗੀ ਆ ਸ਼ੋਅ ਕਰਨ ਵਾਲਾ ਚੇਂਜਿਸ ਆ ਰਹੇ ਹੈਗੇ ਆ, ਉਹ ਫਿਲਪੀਨ ਦੀਆਂ ਜਿਹੜੀਆਂ ਸਟੂਡੈਂਟ, ਨਰਸਿੰਗ ਸਟੂਡੈਂਟ ਹੈਗੇ ਨੇ ਉਹਨਾਂ ਨੂੰ ਵੀ ਪ੍ਰਭਾਵਿਤ ਹੋਇਆ ਹੈਗਾ ਆ, ਉਹਨਾਂ ਦੇ ਵਾਸਤੇ ਵੀ ਔਖਾ ਹੋਇਆ ਹੈਗਾ। ਜੇ ਹੁਣ ਅੱਜ ਦੀ ਡੇਟ ਤੱਕ ਗੱਲ ਕੀਤੀ ਜਾਵੇ ਤਾਂ 5 ਮਹੀਨਿਆਂ ਦੇ ਵਿੱਚ ਸਿਰਫ 500 ਸਟੂਡੈਂਟ ਹੀ ਜਿਹੜਾ ਹੈਗਾ ਆ ਅਪਲਾਈ ਹੋਇਆ ਹੈਗਾ ਆ। ਅਤੇ ਉਹਦੇ ਵਿੱਚ ਫਿਲਪੀਨ ਦੀ ਗੱਲ ਕਰ ਰਿਹਾ ਹਾਂ ਨਰਸਿੰਗ ਦੇ ਵਿੱਚ, ਜਿਹੜਾ ਕਿ ਪਿਛਲੇ 6 ਸਾਲਾਂ ਦੇ ਵਿੱਚ ਸਭ ਤੋਂ ਲੋ ਰਿਕਾਰਡ ਦੇ ਉੱਤੇ ਇਹ ਆਇਆ ਹੈਗਾ ਆ।
ਇਹ ਫਿਲੀਪੀਨ ਤੋਂ ਕਹਿ ਰਹੇ ਹੋ ਤੁਸੀਂ? ਫਿਲੀਪੀਨ ਤੋਂ ਨਰਸਿੰਗ ਦੇ ਵਿੱਚ।
ਅਤੇ ਹੁਣ ਇਹਨਾਂ ਦੇ ਵਿੱਚ ਇਹ ਕਿਹਾ ਹੈਗਾ ਕਿ ਇਹਨੂੰ ਲੈਵਲ 3 ਦੇ ਉੱਤੇ ਫਿਲਪੀਨ ਨੂੰ ਜਿਹੜਾ ਹੈਗਾ ਆ ਉਹ ਰੱਖਿਆ ਗਿਆ ਆ, ਡਾਊਨਗ੍ਰੇਡ ਸਿਕਿਉਰਿਟੀ ਜਿਹੜੀ ਹੈਗੀ ਆ ਉਹ ਕੀਤੀ ਹੈਗੀ ਆ। ਅਤੇ ਉਹਦੇ ਨਾਲ ਜਿਹੜਾ ਹੈਗਾ ਆ ਅੱਗੇ ਕੀ ਹੁੰਦਾ ਸੀਗਾ, ਇਹਨਾਂ ਨੂੰ ਜਿਹੜਾ ਇੰਗਲਿਸ਼ ਟੈਸਟ, ਫੰਡਿੰਗ ਜਾਂ ਹੋਰ ਜਿਹੜੇ ਤੌਰ ਤਰੀਕੇ ਹੈਗੇ ਨੇ ਉਹਨਾਂ ਦੇ ਵਿੱਚ ਇਹਨਾਂ ਨੂੰ ਰਿਆਇਤ ਦਿੱਤੀ ਜਾਂਦੀ ਸੀ ਅਤੇ ਈਜ਼ੀ ਜਿਹੜਾ ਵੀਜ਼ਾ ਹੈਗਾ ਆ ਉਹ ਦੇ ਦਿੱਤਾ ਜਾਂਦਾ ਸੀਗਾ।
ਹੂੰ
ਤਾਂ ਹੁਣ ਇਹਨਾਂ ਨੂੰ ਕਿਹਾ ਕਿ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਗੜਬੜਾਂ ਹੋਈਆਂ ਹੈਗੀਆਂ ਆ ਤਾਂ ਉਹਦਾ ਸੇਕ ਜਿਹੜਾ ਹੈਗਾ ਫਿਲਪੀਨ ਤੱਕ ਵੀ ਪਹੁੰਚਿਆ ਹੈਗਾ ਅਤੇ ਉਹਨਾਂ ਦੇ ਵੀਜ਼ਿਆਂ ਦੇ ਉੱਤੇ ਵੀ ਜਿਹੜੀ ਹੈਗੀ ਆ ਅੰਦਰੋਂ ਗਤੀ ਰੋਕ ਜਿਹੜੀ ਹੈਗੀ ਆ ਉਹ ਲਾਈ ਗਈ ਹੈਗੀ ਆ ਅਤੇ ਉੱਥੋਂ ਵੀਜ਼ੇ ਜਿਹੜੇ ਹੈਗੇ ਆ ਬੜੇ ਘੱਟ ਜਿਹੜੇ ਹੈਗੇ ਆ ਉਹ ਅਪਰੂਵ ਹੋ ਰਹੇ ਹੈਗੇ ਆ।
ਹੂੰ ਹੂੰ ਨਹੀਂ, ਡੈਫੀਨਿਟਲੀ ਭਾਜੀ,
ਅਤੇ ਇਹਦੇ ਨਾਲ ਜਿਹੜਾ ਹੈਗਾ ਇੱਥੋਂ ਦਾ ਹੈਲਥ ਸੈਕਟਰ ਜਿਹੜਾ ਹੈਗਾ ਡਾਇਰੈਕਟਲੀ ਪ੍ਰਭਾਵਿਤ ਹੋਣਾ ਆ, ਕਿਉਂਕਿ ਆਲਰੇਡੀ ਜਿਹੜੀ ਹੈਗੀ ਘਾਟ ਇੱਥੇ ਨਰਸਾਂ ਦੀ ਹੈਗੀ ਆ।
ਨਹੀਂ, ਡੈਫੀਨਿਟਲੀ, ਕਿਉਂਕਿ ਅਗਰ ਤੁਸੀਂ ਕਿਸੇ ਵੀ ਹਸਪੀਟਲ 'ਚ ਚੱਲ ਜਾਓ ਮੈਲਬਨ ਦੇ, ਖਾਸ ਕਰਕੇ ਵੈਸਟਰਨ ਜਿਹੜੇ ਸਬਰਬਸ ਨੇ, ਤੁਹਾਨੂੰ ਮੈਜੋਰਿਟੀ ਜਿਹੜੀ ਨਰਸਸ ਮਿਲਣਗੀਆਂ ਉਹ ਫਿਲੀਪੀਨ ਤੋਂ ਨੇ, ਭਾਵੇਂ ਬੰਦੇ ਹੋਣ ਜਾਂ ਬੀਬੀਆਂ।
ਹੂੰ
ਬੀਬੀਆਂ ਚਲੋ ਵੱਧ ਮਿਲਦੀਆਂ ਨੇ, ਕਿਉਂਕਿ ਇਹਨਾਂ ਦੇ ਇੱਕ ਕਲਚਰ 'ਚ ਹੀ ਹੈ ਕਿ ਜਿੱਦਾਂ ਇਹਨਾਂ ਨੇ ਨਰਸਿੰਗ ਕਰਨਾ, ਜਿੱਦਾਂ ਆਪਣੇ ਭਾਰਤ 'ਚ ਨਹੀਂ ਕੇਰਲਾ ਵਾਲੇ, ਤੁਸੀਂ ਐਵਰੀ ਸੈਕਿੰਡ ਜਿਹੜਾ ਕੇਰਲਾ ਵਾਲੇ ਤੁਸੀਂ ਮਿਲੋਗੇ ਲੇਡੀ, ਉਹ ਜਿਹੜੀ ਨਰਸ ਤੁਹਾਨੂੰ ਮਿਲੂਗੀ।
ਹੂੰ ਹੂੰ
ਸੇਮ ਚੀਜ਼ ਇੱਥੇ ਫਿਲੀਪੀਨਸ ਦੇ ਨਾਲ ਹੈਗਾ ਕਿ ਮੈਂ ਚਲੋ ਕੁਝ ਸਾਲ ਪਹਿਲਾਂ ਕਰਦਾ ਹੁੰਦਾ ਸੀਗਾ ਜਦੋਂ ਹੈਲਥ ਸੈਕਟਰ 'ਚ ਕੰਮ, ਤਾਂ ਇੱਕ ਹਸਪੀਟਲ ਦੀ ਮੈਨੂੰ ਯਾਦ ਹੈ ਕਿ ਉੱਪਰ ਤੋਂ ਲੈ ਕੇ ਟੌਪ ਤੋਂ ਲੈ ਕੇ ਜਿਹੜਾ ਬੋਟਮ ਤੱਕ ਦਾ ਸਾਰਾ ਜਿਹੜਾ ਸਟਾਫ ਸੀਗਾ ਨਾ, ਉਸ ਸ਼ਿਫਟ ਦੇ ਵਿੱਚ ਸਾਰਾ ਫਿਲੀਪੀਨੋ ਸਟਾਫ ਸੀਗਾ। ਤਾਂ ਉਹ ਕਾਫੀ ਜਿੱਦਾਂ ਇਹਨਾਂ ਦੇ ਕਲਚਰ ਵਿੱਚ ਵੀ ਹੈਗਾ, ਤਾਂ ਨਰਸਸ ਦੀ ਜਿਹੜੇ ਕਾਫੀ ਨੇ ਜਿਹੜੇ ਕਰਦੇ ਨੇ।
ਹੂੰ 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 ਹੂੰ
ਤਾਂ ਡੈਫੀਨੇਟਲੀ ਜੇ ਇਹਦਾ ਫਰਕ ਪੈ ਰਿਹਾ ਹੈ ਤਾਂ ਉਹਦਾ ਹੈਲਥ ਸੈਕਟਰ 'ਤੇ ਵੀ ਫਰਕ ਪਊਗਾ ਕਿਉਂਕਿ ਇੱਥੇ ਆਲਰੇਡੀ ਡਿਮਾਂਡ ਤਾਂ ਬਹੁਤ ਜ਼ਿਆਦਾ ਹੈ।
ਹੂੰ ਡਿਮਾਂਡ ਬਹੁਤ ਹੈਗੀ ਆ ਤੇ ਲਗਾਤਾਰ ਐਡਵਰਟਾਈਜ਼ਮੈਂਟਾਂ ਦਿੱਤੀਆਂ ਜਾ ਰਹੀਆਂ, ਪਰ ਉਹਦਾ ਬਦਲ ਕੀ ਦੇ ਰਹੇ ਆ ਇਹ ਸਰਕਾਰਾਂ ਨਹੀਂ ਦੱਸਦੀਆਂ ਹੈਗੀਆਂ।
ਨਹੀਂ, ਉਹਦਾ ਬਦਲ ਇੱਕ ਉਹਨਾਂ ਨਾਲ ਆਪਾਂ ਕੀਤੀ ਸੀ ਥੋੜ੍ਹੇ ਦਿਨ ਪਹਿਲਾਂ ਗੱਲ, ਜਿਹੜਾ ਇਹਨਾਂ ਦੇ ਸਟੂਡੈਂਟਸ ਨੂੰ ਜਿਹੜਾ ਮਿਨੀਮਮ ਕੁਛ ਪੇ ਦੇਣੀ ਸ਼ੁਰੂ ਕੀਤੀ ਹੈ ਪਲੇਸਮੈਂਟ ਵਿੱਚ, ਉਹਦਾ ਵੀ ਮਕਸਦ ਤਾਂ ਉਹਨਾਂ ਦਾ ਇਹ ਆ ਕਿ ਲੋਕਾਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਨਾ ਕਿ ਵੀ ਹਾਂ ਲੋਕਲ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਮੋਟੀਵੇਟ ਕਰਨਾ, ਕੋਈ ਨਾ ਕੋਈ ਇੱਦਾਂ ਦਾ ਕਰਦੇ ਨੇ।
ਹੂੰ ਹਾਂ ਹਾਂ, ਲੋਕਲ ਲੋਕਾਂ ਨੂੰ ਜ਼ਿਆਦਾ ਜਿਹੜਾ ਮੋਟੀਵੇਟ।
ਬਟ ਡੈਫੀਨੇਟਲੀ ਇੱਕ ਚੀਜ਼ ਇਹ ਲੱਗਦਾ ਕੁਛ ਸਟੈਂਡਰਡ 'ਤੇ ਵੀ ਕੰਮ ਕਰ ਰਹੇ ਪਿਛਲੇ ਕੁਛ ਚਿਰ ਤੋਂ, ਕਿਉਂਕਿ ਕੁਝ ਹੈਲਥ ਸੈਕਟਰ 'ਚ
ਪਰ ਇਹ ਗੱਲ ਜਿਹੜੀ ਹੈਗੀ ਹੈ ਲੁਕੀ ਛਿਪੀ ਨਹੀਂ ਹੈਗੀ ਕਿ ਜਿਹੜੇ ਇਹ ਦੇਸ਼ ਪੱਛਮੀ ਮੁਲਕ ਹੈਗੇ ਨੇ, ਇਹ ਵਿਦਆਊਟ ਇਮੀਗ੍ਰੇਸ਼ਨ ਜਿਹੜੇ ਹੈਗੇ ਆ ਉਹ ਕਾਮਯਾਬ ਨਹੀਂ ਹੋ ਸਕਦੇ ਕਦੇ ਵੀ।
ਨਹੀਂ ਹੋ ਸਕਦਾ।
ਭਾਵੇਂ ਇਹ ਸੋਚੀ ਜਾਣਾ ਕਿ ਅਸੀਂ ਲੋਕਲ ਜਿਹੜੀ ਹੈਗੀ ਆ ਫੋਰਸਸ ਦੇ ਨਾਲ, ਜਿਹੜੀ ਲੇਬਰ ਫੋਰਸ ਹੈਗੀ ਆ ਜਾਂ ਹੋਰ ਕਾਮੇ ਹੈਗੇ ਨੇ, ਉਹਨਾਂ ਦੇ ਨਾਲ ਦੇਸ਼ ਚਲਾ ਲਵਾਂਗੇ, ਇਹ ਵੱਡਾ ਭੁਲੇਖਾ ਹੈਗਾ ਆ।
ਨਹੀਂ, ਬਿਲਕੁਲ ਇਮੀਗ੍ਰੇਸ਼ਨ ਤਾਂ ਚਾਹੀਦੀ ਆ, ਬਟ ਹੁਣ ਜਿੱਦਾਂ ਇਹਨਾਂ ਨੇ ਘਟਾਇਆ ਤਾਂ ਹੁਣ ਉਹ ਹਰ ਪਾਸਿਓਂ ਦੀ ਉਹਨੂੰ ਕੱਸਣ ਦੀ ਜਿਹੜੀ ਉਹ ਕੋਸ਼ਿਸ਼ ਜਿਹੜੀ ਉਹ ਕਰ ਰਹੇ ਨੇ।
ਹੂੰ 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 ਕੱਸਣ ਦੀ ਤਿਆਰੀ ਜਿਹੜੀ ਹੈਗੀ ਆ। ਹਾਂ। ਹੂੰ
ਤਾਂ ਭਾਜੀ ਇਹਦੇ ਨਾਲ ਹੀ ਆਪਾਂ ਹੁਣ ਸਿਡਨੀ ਵੱਲ ਨੂੰ ਜਾਂਦੇ ਹਾਂ।
ਹੂੰ
ਤਾਂ ਸਿਡਨੀ ਦੇ ਵਿੱਚ ਇੱਕ ਖਬਰ ਆ ਰਹੀ ਹੈ ਕਿ ਉੱਥੇ ਜਿਹੜੀ ਇੱਕ ਵੈਸਟਰਨ ਸਿਡਨੀ ਦੀ ਲੋਕਲ ਕੌਂਸਲ ਹੈਗੀ ਆ, ਉੱਥੇ ਉਹਨਾਂ ਨੇ ਇੱਕ ਪਾਸ ਕੀਤਾ ਰੈਜ਼ੋਲੂਸ਼ਨ, ਕੁੰਬਰਲੈਂਡ ਸਿਟੀ ਕੌਂਸਲ ਹੈ, ਉਹਨਾਂ ਨੇ ਇੱਕ ਪਾਸ ਕੀਤਾ ਆ ਰੈਜ਼ੋਲੂਸ਼ਨ ਕਿ ਜਿਹੜੀ ਉਹਨਾਂ ਦੀ ਲਾਇਬ੍ਰੇਰੀ ਦੇ ਵਿੱਚ ਸੇਮ ਸੈਕਸ ਪੇਰੈਂਟਿੰਗ ਦੀਆਂ ਕਿਤਾਬਾਂ ਹੁੰਦੀਆਂ ਨੇ, ਉਹਨਾਂ ਨੂੰ ਉੱਥੇ ਨਾ ਰੱਖਿਆ ਜਾਵੇ, ਉਹਨਾਂ ਨੂੰ ਲਾਇਬ੍ਰੇਰੀ 'ਚੋਂ ਬਾਹਰ ਕੱਢਿਆ ਜਾਵੇ।
ਹੂੰ ਹਾਂ।
6-5 ਦਾ ਜਿਹੜਾ ਉਹਨਾਂ ਦੀ VOTING ਹੋਈ ਸੀਗੀ ਉਹਦੇ ਵਿੱਚ ਉਹ ਜਿੱਤ ਗਏ ਨੇ, ਯਾਨੀ ਕਿ 5-6 ਜਣਿਆਂ ਨੇ ਵੋਟ ਕੀਤਾ ਕਿ ਜਿਹੜੀ ਬੁੱਕਸ ਨੇ ਉਹ ਕੱਢਤੀਆਂ ਜਾਣ। ਹੁਣ ਤੁਹਾਨੂੰ ਵੀ ਪਤਾ ਹੈ ਕਿ ਇੱਥੇ ਇਹ ਮੁੱਦਾ ਬਹੁਤ ਵੱਡਾ ਹੈਗਾ, ਅਗਰ ਆਪਾਂ ਕਹੀਏ LGBT community ਵਾਲਾ, ਸੇਮ ਸੈਕਸ ਪੇਰੈਂਟਸ ਵਾਲਾ ਜਾਂ ਇਹ ਸਾਰੀ ਚੀਜ਼ਾਂ ਦਾ ਬਹੁਤ ਵੱਡਾ ਮੁੱਦਾ ਆ, ਔਰ ਇਹ ਕਮਿਊਨਿਟੀ ਵੀ ਬੜੀ ਸਟਰੋਂਗ ਆ, ਕਾਨੂੰਨ ਵੀ ਇੱਥੇ ਆਲਰੇਡੀ
ਹੂੰ ਕਮਿਊਨਿਟੀ ਸਟਰੋਂਗ ਹੈਗੀ ਆ, ਵੱਡੇ ਅਹੁਦਿਆਂ 'ਤੇ ਬੈਠੇ ਹੈਗੇ ਆ, ਸਰਕਾਰਾਂ ਦੇ ਵਿੱਚ ਦੂਜੇ ਤੀਜੇ ਨੰਬਰ ਦੇ ਉੱਤੇ ਬੈਠੇ ਹੈਗੇ ਆ।
ਬਿਲਕੁਲ ਹੁਣ ਇਹਨਾਂ ਨੂੰ ਜਦੋਂ ਸੇਮ ਸੈਕਸ ਮੈਰਿਜ ਦਾ ਵੀ ਅਪਰੂਵਲ ਮਿਲ ਚੁੱਕਾ ਹੈ।
ਵਿਦੇਸ਼ ਤੁਹਾਡੇ ਜਿਹੜੇ ਵਿਦੇਸ਼ ਮੰਤਰੀ I think ਜਿਹੜੇ ਹੈਗੇ ਆ, ਫੋਰਨ ਅਫੇਅਰ ਮਿਨਿਸਟਰ ਹੈਗੇ ਨੇ, ਉਹ ਵੀ ਇਸੇ ਕਮਿਊਨਿਟੀ ਤੋਂ ਆਉਂਦੇ ਹੈਗੇ ਆ।
ਹਾਂਜੀ ਬਿਲਕੁਲ।
ਨਿਊਜ਼ੀਲੈਂਡ ਦੇ ਵਿੱਚ ਅੱਗੇ ਦੇਖਿਆ ਡਿਪਟੀ ਪ੍ਰਾਈਮ ਮਿਨਿਸਟਰ ਜਿਹੜੇ ਹੈਗੇ ਇਸੇ ਕਮਿਊਨਿਟੀ ਤੋਂ ਹੈਗੇ ਆ, ਹੈ ਨਾ? ਅਤੇ ਜਾਣੀ ਕਿ
ਇਹ ਹੋਰ ਵੀ ਅਜੀ ਸਰਕਾਰੀ ਦਫ਼ਤਰਾਂ 'ਚ ਵੀ ਵੱਡੇ ਵੱਡੀ ਪੋਸਟਾਂ 'ਤੇ ਬੈਠੇ ਨੇ।
ਹੂੰ
ਤਾਂ ਕੌਂਸਲ ਨੇ ਪਾਸ ਕਰ ਦਿੱਤਾ ਜਿਹੜਾ ਮੋਸ਼ਨ ਲਿਆਂਦਾ, ਜਿਹੜੇ ਪ੍ਰੀਵੀਅਸ ਕੌਂਸਲਰ ਸੀਗੇ, ਤਾਂ ਜਿਹੜੇ ਆਪਣੇ ਮੇਅਰ ਸੀਗਾ ਉਹਦਾ, ਉਹਨੇ ਮੁੱਦਾ ਲੈ ਚੱਕਿਆ ਤੇ ਜਿਹੜੇ ਕੌਂਸਲਰ ਸੀਗੇ ਉਹਨੇ 5-6 ਨਾਲ ਵੋਟ ਕਰਕੇ ਇਹ ਪਾਸ ਕਰਤਾ ਕਿ VOTING।
ਹੂੰ ਹੂੰ ਹੂੰ
But ਇਹਦੇ 'ਤੇ ਤੁਸੀਂ ਦੇਖੋ ਕਿ ਜਿੱਥੇ ਲਾਜ਼ ਉਹਨਾਂ ਦੇ ਲਈ ਇੰਨੀ ਸਪੋਰਟਿਵ ਹੋਣ, ਉੱਥੇ ਕੌਂਸਲ ਦੇ ਵਿੱਚ ਇਹ ਕੰਮ ਕਰਨਾ, ਕਿਉਂਕਿ ਜਿਹੜੀ ਕੌਂਸਲ ਜਿਨ੍ਹਾਂ ਨੇ ਕੀਤਾ ਨਾ ਉੱਥੇ ਬੜੀ ਮਿਕਸ, ਉਹਨਾਂ ਨੇ ਰੀਜ਼ਨ ਦਿੱਤਾ ਕਿ ਮਿਕਸ ਪਾਪੂਲੇਸ਼ਨ ਬਹੁਤ ਆ, ਤਾਂ ਅਜ਼ਿਊਮ ਕਿ ਉਹ ਜਿਹੜਾ ਅਰਬਨ ਏਰੀਆ ਆ ਜੋ ਇਲਾਕਾ ਆ ਉੱਥੇ ਜਿਹੜੀ ਇਸਲਾਮਿਕ ਮੁਸਲਿਮ ਪਾਪੂਲੇਸ਼ਨ ਵੀ ਕਾਫੀ ਹੈਗੀ ਆ। ਉਹਨਾਂ ਨੇ ਕਿਹਾ ਕਿ ਮਿਕਸ ਪਾਪੂਲੇਸ਼ਨ ਹੈਗੀ ਆ ਤਾਂ ਉਹ ਅਲਾਓ ਨਹੀਂ ਕਰਦੇ, ਉਹਨਾਂ ਨੇ ਹਰੇਕ ਨੂੰ ਅਕੋਮੋਡੇਟ ਕਰਨਾ ਚਾਹੁੰਦੇ ਨੇ, ਇਸ ਕਰਕੇ ਉਹ ਵਾਲੀਆਂ ਜਿਹੜੀਆਂ ਕਿਤਾਬਾਂ ਨੇ ਉਹਨਾਂ ਨੇ ਉੱਥੋਂ ਕੱਢੀਆਂ।
ਹੂੰ
ਬਟ ਉਹਦਾ ਇੰਪਲੀਕੇਸ਼ਨ ਵੀ ਉਹਨਾਂ ਨੂੰ ਕਹਿੰਦੇ ਨੇ ਸੈਟਬੈਕ ਵੀ ਜਿਹੜਾ ਮਿਲ ਰਿਹਾ। ਆਲੇ ਦੁਆਲੇ ਦੇ ਜਿਹੜੀ ਕੌਂਸਲਸ ਨੇ, ਉਹਨਾਂ ਸਾਰਿਆਂ ਨੇ ਇਸ ਚੀਜ਼ ਦਾ ਵਿਰੋਧ ਕੀਤਾ। ਜਿਹੜੇ MPs ਨੇ, ਕਈ MPs, ਉਹਨਾਂ ਨੇ ਓਪਨਲੀ ਉਹਨੂੰ ਕ੍ਰਿਟੀਸਾਈਜ਼ ਕੀਤਾ। ਇਹ ਤੋਂ ਵੱਡੀ ਗੱਲ, ਜਿਹੜੀ ਨਿਊ ਸਾਊਥ ਵੇਲਸ ਦੀ ਸਰਕਾਰ ਆ, ਗਵਰਨਮੈਂਟ ਆ, ਉਹਨੇ ਵੀ ਕਿਹਾ ਕਿ ਜਿਹੜੀ ਕੌਂਸਲਸ ਨੂੰ, ਇਸ ਕੌਂਸਲ ਨੂੰ ਫੰਡਿੰਗ ਮਿਲਦੀ ਆ ਲਾਇਬ੍ਰੇਰੀ ਦੇ ਲਈ, ਅਸੀਂ ਉਹਦੇ ਬਾਰੇ ਵੀ ਸੋਚਾਂਗੇ।
ਹੂੰ।
ਹੁਣ ਤੁਸੀਂ ਇਹ it's not ਇੰਨਾ ਸੌਖਾ ਨਹੀਂ ਹੈਗਾ ਕਿ ਇੱਕ ਕੌਂਸਲ ਨੇ ਇੱਕ ਫੈਸਲਾ ਲਿਆ, ਬਟ ਪੂਰਾ ਜਿਹੜੀ ਸਰਕਾਰ ਆ ਜਾਂ ਪੂਰਾ ਇੱਕ ਜਿਹੜਾ ਕਹਦੇ ਸਮਾਜ ਦਾ ਵੱਡਾ ਹਿੱਸਾ ਜਿਹੜਾ ਉਹਨਾਂ ਦੇ ਖਿਲਾਫ ਚੱਲ ਗਿਆ। ਉਹ ਲਗਾਤਾਰ ਮੈਂ ਮੇਜਰ ਜਿਹੜੇ ਆਪਣੇ ਨਿਊਜ਼ ਚੈਨਲ ਨੇ ਉੱਤੇ ਇਹਦੇ ਨੂੰ ਲੈ ਕੇ ਡਿਸਕਸ਼ਨ ਹੋ ਰਹੀ ਸੀਗੀ।
ਪਰ ਉਹਦਾ ਹੁਣ ਉਹੀ ਹੈ ਨਾ ਕਿ ਟਰੈਂਡ ਹੀ ਇੱਦਾਂ ਦਾ ਸਿਰਜ ਦਿੱਤਾ ਜਾਂਦਾ ਹੈਗਾ ਆ ਕਿ ਜਿਹੜੀ ਚੀਜ਼ ਸਮਾਜ ਦੇ ਵਿੱਚ ਇੱਕ ਤਰੀਕੇ ਨਾਲ ਲੋਕ ਪ੍ਰਵਾਨ ਨਹੀਂ ਕਰਦੇ ਸੀਗੇ, ਉਹਨੂੰ ਪ੍ਰਵਾਨ ਕਰਾਉਣ ਵਾਸਤੇ ਸਾਰੇ ਪਾਸੇ ਜਿਹੜੇ ਹੈਗੇ ਆ ਉਹ ਚੀਜ਼ਾਂ ਵਰਤੀਆਂ ਜਾਂਦੀਆਂ ਹੈਗੀਆਂ।
ਹਾਂ, ਬਟ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੋਣਾ, ਕੈਨੇਡਾ ਤੋਂ ਕਾਫੀ ਜ਼ਿਆਦਾ ਖਬਰ ਆਈ ਸੀਗੀ, ਆਪਣੇ ਪੰਜਾਬੀ ਭਾਈਚਾਰੇ ਦੇ ਵਿੱਚ ਕਾਫੀ ਸ਼ੇਅਰ ਹੋਈ ਸੀਗੀ ਕਿ ਉੱਥੇ ਬੱਚਿਆਂ ਨੂੰ ਜਿਹੜੀ ਸਕੂਲ 'ਚ ਐਜੂਕੇਸ਼ਨ ਦਿੱਤੀ ਤਾਂ ਕਈ ਪੇਰੈਂਟਸ ਨੇ ਸਕੂਲ ਤੋਂ ਜਾ ਕੇ ਪ੍ਰੋਟੈਸਟ ਵੀ ਕੀਤਾ ਸੀਗਾ ਇਸ ਗੱਲ ਦਾ ਕਿ ਵੀ ਉੱਥੇ ਜਿਹੜੀ ਇਹ ਐਜੂਕੇਸ਼ਨ ਹੈ ਸੇਮ ਸੈਕਸ ਨੂੰ ਲੈ ਕੇ, ਤਾਂ ਬੱਚਿਆਂ ਨੂੰ ਆਪਣੇ ਜੈਂਡਰ ਨੂੰ ਰੀਕੰਸੀਡਰ ਜਾਂ ਉਹਨਾਂ ਨੂੰ ਪੁੱਛਿਆ ਜਾ ਰਿਹਾ ਸੀਗਾ ਕਿ ਤੁਹਾਡਾ ਰਾਈਟ ਜੈਂਡਰ ਕੀ ਹੈ।
ਹੂੰ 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 ਹੂੰ
ਹੁਣ ਜੇ ਬੰਦਾ, ਬੱਚੇ ਨੂੰ ਕੀ ਪਤਾ, ਉਹ ਪੇਰੈਂਟਸ ਤਾਂ ਕਹਿੰਦੇ ਵੀ ਹੁਣ ਜੇ ਸਾਡੀ ਕੁੜੀ ਹੈ ਤਾਂ ਕੁੜੀ ਹੈ, ਜੇ ਸਾਡਾ ਮੁੰਡਾ ਹੈ ਤਾਂ ਮੁੰਡਾ ਆ।
ਹੂੰ
ਤਾਂ ਉਹ ਕਹਿੰਦੇ ਨਹੀਂ ਜੀ, ਬੱਚਿਆਂ ਨੂੰ ਇੱਕ ਕਲੈਰਿਟੀ ਹੋਣੀ ਚਾਹੀਦੀ। ਹੁਣ ਬੰਦਾ ਪੁੱਛੇ, 18 ਸਾਲ ਦਾ ਬੰਦਾ ਵੋਟ ਤਾਂ ਪਾ ਨਹੀਂ ਸਕਦਾ, ਤੁਸੀਂ ਉਹਨੂੰ ਡਰਾਈਵਿੰਗ ਲਾਇਸੈਂਸ ਦਿੰਦੇ ਨਹੀਂ, ਤੁਸੀਂ ਉਹਨੂੰ ਕਹਿੰਦੇ ਉਹ ਆਪਣਾ ਡਿਸੀਜਨ ਆਪ ਨਹੀਂ ਬਣਾ ਸਕਦਾ।
ਹੂੰ।
ਬਟ ਆਹ ਚੀਜ਼ਾਂ ਜਿਹੜੀਆਂ ਸਕੂਲ 'ਚ ਕਰਾਈਆਂ ਜਾ ਰਹੀਆਂ ਨੇ, ਡੈਫੀਨੇਟਲੀ ਇਹ ਆਪਣੀ
ਉਹੀ ਹੈ ਨਾ ਕਿ ਇੱਕ ਬਿੰਬ ਜਿਹੜਾ ਹੈਗਾ ਸਿਰਜਿਆ ਜਾਂਦਾ ਹੈਗਾ ਆ।
ਹਾਂ
ਅਤੇ ਪਿਛਲੇ ਦਿਨਾਂ ਦੇ ਵਿੱਚ ਇਹ ਇੱਕ ਜਿਹੜਾ ਹੈਗਾ ਆ ਯੂਰਪੀਅਨ ਮੁਲਕਾਂ ਦੇ ਵਿੱਚ ਵੀ ਇਹ ਚੀਜ਼ ਸਾਹਮਣੇ ਆਈ ਸੀਗੀ ਅਤੇ ਜਿਹੜੇ ਕਿ ਉੱਥੇ ਪੂਰੀ ਔਰਥੋਡੋਕ ਜਿਹੜੀ ਕਮਿਊਨਿਟੀ ਹੈਗੀ ਕ੍ਰਿਸਚਨ ਦੀ, ਉਹਨਾਂ ਨੇ ਜਿਹੜਾ ਹੈਗਾ ਇਹਨੂੰ ਪਾਸ ਕੀਤਾ ਹੈਗਾ ਆ।
ਨਹੀਂ, ਬਿਲਕੁਲ, ਦੇਖੋ ਅਸੀਂ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਨਹੀਂ ਹੈਗੇ, ਬਟ ਅਸੀਂ ਇੱਕ ਨਿਊਜ਼ ਦੇ ਤੌਰ 'ਤੇ ਕਹਿ ਰਹੇ ਹਾਂ ਕਿ ਅਗਰ ਕੋਈ ਡਿਸੀਜਨ ਇੱਦਾਂ ਦਾ ਲੈਂਦਾ ਆ ਤਾਂ ਕਿਸ ਤਰੀਕੇ ਦੇ ਨਾਲ ਉਹਦੀ ਸੈਟਬੈਕ ਵੀ ਉਹਦੇ ਅਗੇਂਸਟ ਹੁੰਦੇ ਨੇ ਕਿ ਪੂਰੀ ਇੱਕ ਕਮਿਊਨਿਟੀ ਉੱਠ ਕੇ ਆ ਜਾਂਦੀ ਹੈ।
ਹਾਂ। ਹੂੰ। ਪਰ ਇਹ ਹੈਗਾ ਹੈ ਕਿ ਹਰੇਕ ਬੰਦੇ ਨੇ ਜਿਹੜਾ ਹੈਗਾ ਆਪਣੇ ਧਰਮ ਦੇ ਹਿਸਾਬ ਨਾਲ ਸੋਚਣਾ ਹੈਗਾ, ਜੇ ਉਹਨਾਂ ਦਾ ਧਰਮ ਸੋਚਦਾ ਹੈਗਾ ਤਾਂ ਕੀਤਾ ਜਾ।
ਨਹੀਂ, ਬਿਲਕੁਲ ਜੀ, ਤਾਂ ਇਸ ਕਰਕੇ ਮੈਨੂੰ ਲੱਗਦਾ ਵੈਸੇ ਤਾਂ ਉਹਨਾਂ ਨੇ ਇਹ ਕਿਹਾ ਕਿ ਬੰਦੇ ਕੋਲ ਚੋਇਸ ਹੋਣੀ ਚਾਹੀਦੀ, ਕੋਈ ਲਾਇਬ੍ਰੇਰੀ 'ਚ ਜਾ ਰਿਹਾ ਤਾਂ ਉਹਦੀ ਮਰਜ਼ੀ ਉਹਨੇ ਕਿਤਾਬਾਂ ਕਿਹੜੀਆਂ ਪੜ੍ਹਨੀਆਂ ਨੇ, ਬਟ ਕੁਛ ਚੀਜ਼ਾਂ ਆਪਾਂ
ਹੂੰ। ਪਰ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਤਾਂ ਪੇਰੈਂਟਸ ਨੇ ਦੱਸਣਾ ਨਾ ਕਿ ਕੀ ਅਸਲੀ ਹੈਗਾ, ਕੀ ਗਲਤ ਹੈਗਾ, ਹੈ ਨਾ।
ਹਾਂ ਕੀ ਅਸਲੀ ਹੈ।
ਬੱਚੇ ਦੀ ਤਾਂ ਉਹ ਚੀਜ਼ ਨਹੀਂ ਹੈਗੀ। ਹੁਣ ਇੱਥੇ ਵੀ ਕਈ ਵਾਰੀ ਆਪਣੇ ਬੰਦੇ ਗੱਲਾਂ ਕਰਦੇ ਆ ਕਿ ਫਲਾਣੀਆਂ ਕਿਤਾਬਾਂ ਪੜ੍ਹੀਆਂ ਫਲਾਣੀਆਂ, ਤਾਂ ਉਹ ਤਾਂ ਫਿਰ ਬੰਦੇ ਨੇ ਦੱਸਣਾ ਨਾ ਕਿ ਅਸੀਂ ਕਿਹੜੀਆਂ ਕਿਤਾਬਾਂ ਜਿਹੜੀਆਂ ਹੈਗੀਆਂ ਆਪਣੇ ਬੱਚਿਆਂ ਨੂੰ ਪੜ੍ਹਾਉਣੀਆਂ ਹੈਗੀਆਂ ਆ। ਇਹਦੇ ਨਾਲ ਬਹੁਤ ਕੁਛ ਜਿਹੜਾ ਹੈਗਾ ਆ ਇੱਥੇ ਸਮਾਜ ਦੇ ਵਿੱਚ ਪਿਆ ਹੈਗਾ ਆ, ਜਿਹੜੀਆਂ ਚੀਜ਼ਾਂ ਅਸੀਂ ਨਹੀਂ ਉਹ ਕਰ ਸਕਦੇ। ਹੁਣ ਪਿਛਲੇ ਦਿਨਾਂ ਦੇ ਵਿੱਚ ਕਈ ਵਿਦਵਾਨ ਜਿਹੜੇ ਹੈਗੇ ਉਹ ਇੱਥੇ ਗੱਲਾਂ ਕਰਦੇ ਆ ਕਿ ਚਮਕੀਲੇ ਦੀ ਫਿਲਮ ਆ ਗਈ, ਚਮਕੀਲੇ ਦੀ। ਬਈ ਜਿਹੜੇ ਹੁਣ ਵਿਦਵਾਨ ਉਹ ਵਿਚਾਰ ਦੇ ਰਹੇ ਨੇ ਕਿ ਉਹ ਗਾਣੇ ਸ਼ਰੇਆਮ ਆਪਣੇ ਘਰ ਦੇ ਵਿੱਚ ਬੈਠ ਕੇ ਕਿਸੇ ਫੰਕਸ਼ਨ ਦੇ ਵਿੱਚ ਸੁਣ ਸਕਦੇ ਹੈਗੇ ਆ?
ਸੁਣ ਸਕਦੇ।
ਫਿਰ ਉਹ ਹਾਂ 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 ਤੇ ਉਹ ਗੱਲਾਂ ਹੈਗੀਆਂ ਨੇ ਨਾ, ਜੇ ਹੁਣ ਜੇ ਕੋਈ ਚੀਜ਼ ਗਲਤ ਹੈਗੀ ਤਾਂ ਗਲਤ ਹੀ ਆ।
ਜਾਂ ਤਾਂ ਕੋਈ ਜਦੋਂ ਫੈਮਿਲੀ ਨੇ ਜਾਣਾ ਤਾਂ ਗੱਡੀ ਚਲਾ ਲਓ ਗਾਣੇ, ਠੀਕ ਹੈ ਨਾ।
ਹਾਂ।
ਬਿਲਕੁਲ, ਦੇਖੋ ਇੱਕ ਗ੍ਰੇ ਏਰੀਆ ਹੈ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਡਿਸੀਜਨ ਨੂੰ ਸਪੋਰਟ ਵੀ ਕਰ ਰਹੇ ਨੇ।
ਹੂੰ
ਉੱਥੇ ਜਿਹੜੀ ਲੋਕਲ ਕਮਿਊਨਿਟੀਜ਼ ਹੈ ਉਹ ਆਪਣੀ ਕੌਂਸਲ ਦੇ ਨਾਲ ਖੜ੍ਹੇ ਨੇ, ਕਾਉਂਸਲਰਸ ਦੇ ਨਾਲ ਖੜ੍ਹੇ ਆ, ਕਹਿੰਦੇ ਸਪੋਰਟ ਕਰ ਰਹੇ ਨੇ। ਬਟ ਜਿਹੜੀ ਗਵਰਨਮੈਂਟ ਦੇ ਅਦਾਰੇ ਨੇ, ਖਾਸ ਤੌਰ 'ਤੇ ਇਹ ਗੱਲ ਕਰ ਰਹੇ ਕਿ ਲੋਕ ਤਾਂ ਚਲੋ ਡਿਸੀਜਨ ਹੁੰਦਾ, ਬਟ ਜਿਹੜੀ ਸਰਕਾਰ ਹੈ ਉਹ ਵੀ ਇੱਕ ਪੱਖੀ ਹੋ ਕੇ ਜਿੱਦਾਂ ਉਹਨਾਂ ਨੂੰ ਕਰ ਰਹੀ ਹੈ, ਅਤੇ ਜਿਹੜੀ ਗਵਰਨਮੈਂਟ ਹੈ ਉਹ ਉਹਨਾਂ ਨੂੰ ਹੁਣ ਪ੍ਰੈਸ਼ਰਾਈਜ਼ ਕਰ ਰਹੀ ਹੈ ਕਿ ਜੇ ਤੁਸੀਂ ਰਿਵਰਸ ਨਾ ਕੀਤਾ ਡਿਸੀਜਨ ਤਾਂ ਤੁਹਾਡੀ ਜਿਹੜੀ ਫੰਡਿੰਗ ਆ ਉੱਤੇ ਪ੍ਰਭਾਵ ਪੈ ਸਕਦਾ।
ਹੂੰ ਹੂੰ
ਪਹਿਲਾਂ ਆਪਾਂ ਲੀਗਲ ਮਾਈਗ੍ਰੇਸ਼ਨ ਦੀ ਗੱਲ ਕਰਕੇ ਹਟੇ ਹਾਂ। ਆਸਟ੍ਰੇਲੀਆ 'ਚ ਕਈ ਤਰੀਕੇ ਦਾ ਬੰਦੇ ਆਉਂਦੇ ਆ, ਲੀਗਲੀ ਆਉਂਦੇ ਆ, ਉਹਦੇ ਕਈ ਤਰੀਕੇ ਨੇ ਤਾਂ, ਬਟ ਇੱਕ ਇਲੀਗਲ ਤਰੀਕੇ ਨਾਲ ਵੀ ਬੰਦੇ ਬਹੁਤ ਆਉਂਦੇ ਨੇ। ਇੱਕ ਤਾਂ ਰਿਫਿਊਜੀ ਨੂੰ ਸਰਕਾਰ ਲੈ ਕੇ ਆਉਂਦੀ ਹੈ ਵਾਰ ਵਾਲੇ ਕੰਟਰੀ 'ਚੋਂ ਜਿਹੜੇ ਅਪਰੂਵਡ ਹੁੰਦੇ ਨੇ UNO ਦੀ ਤਰਫ ਤੋਂ, ਬਟ ਕੁਝ ਲੋਕ ਐਸੇ ਨੇ ਜਿਹੜੇ ਗਲਤ ਤਰੀਕੇ ਨਾਲ ਆਉਂਦੇ ਨੇ, ਗਲਤ ਵੀਜ਼ੇ ਨਾਲ, ਕਿਸ਼ਤੀਆਂ ਦੇ ਥਰੂ, ਜਿਹੜੀ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀਗੇ।
ਹੂੰ ਹੂੰ
ਹੁਣ ਫਿਰ ਖਬਰ ਆਈ ਹੈ ਕਿ ਕੁਝ ਹੋਰ ਬੰਦੇ ਜਿਹੜੇ ਆਸਟ੍ਰੇਲੀਆ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹਨਾਂ ਨੂੰ ਫੜਿਆ।
ਹਾਂ, ਇਹ ਖਬਰ ਜਿਹੜੀ ਹੈਗੀ ਅੱਜ ਦੁਬਾਰਾ ਫੇਰ ਸਾਹਮਣੇ ਆਈ ਹੈਗੀ, ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਲਈਏ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਇਲੀਗਲ ਤੌਰ ਦੇ ਉੱਤੇ ਜਿਹੜਾ ਹੈਗਾ ਬੰਗਲਾਦੇਸ਼ ਤੋਂ 25 ਲੋਕ ਜਿਹੜੇ ਹੈਗੇ ਨਿਊਜ਼ੀਲੈਂਡ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਉਹਨਾਂ ਨੇ ਆਉਣਾ ਅਲਟੀਮੇਟ ਆਸਟ੍ਰੇਲੀਆ ਸੀਗਾ।
ਆਸਟ੍ਰੇਲੀਆ ਸੀਗਾ। ਹੂੰ
ਇਹ ਤੋਂ ਪਹਿਲਾਂ ਇੱਕ ਬੋਟ ਜਿਹੜੀ ਹੈਗੀ ਆ ਸ਼੍ਰੀਲੰਕਨ ਪਾਕਿਸਤਾਨੀਆਂ ਦੇ ਨਾਲ ਭਰੀ ਹੋਈ, ਉਹ ਵੀ ਆਸਟ੍ਰੇਲੀਅਨ ਸ਼ੋਰ ਦੇ ਉੱਤੇ ਜਿਹੜੀ ਹੈਗੀ ਅੱਜ ਤੋਂ 6 ਮਹੀਨੇ ਪਹਿਲਾਂ ਜਿਹੜੀ ਹੈਗੀ ਆ ਦੇਖੀ ਗਈ ਸੀਗੀ ਅਤੇ ਉਹਨੂੰ ਵੀ ਕਾਬੂ ਕਰਕੇ ਉਹਨਾਂ ਨੂੰ ਵਾਪਸ ਜਿਹੜਾ ਹੈਗਾ ਆ ਭੇਜਿਆ ਗਿਆ ਸੀਗਾ।
ਹੂੰ
ਹੁਣ ਅੱਜ ਦੁਬਾਰਾ ਫੇਰ ਜਿਹੜੀ ਹੈਗੀ ਆ ਇੱਕ ਬੋਟ ਜਿਹੜੀ ਹੈਗੀ ਆ 5 ਅਫਰੀਕਨ ਮੂਲ ਦੇ ਲੋਕਾਂ ਨੂੰ ਲੈ ਕੇ ਆਸਟ੍ਰੇਲੀਆ ਦੇ ਵਿੱਚ ਐਂਟਰ ਹੋਣ ਦੀ ਜਿਹੜੀ ਹੈਗੀ ਆ ਕੋਸ਼ਿਸ਼ ਉਹ ਕਰ ਰਹੇ ਸੀਗੇ। ਇਹ ਕੀ ਸੀਗਾ ਕਿ 5 ਵਿਅਕਤੀ ਜਿਹੜੇ ਹੈਗੇ ਆ ਫੋਰਜ ਡਾਕੂਮੈਂਟ ਦੇ ਨਾਲ ਜਿਹੜਾ ਹੈਗਾ ਗਲਤ ਪਾਸਪੋਰਟ ਦੇ ਉੱਤੇ ਜਿਹੜਾ ਹੈਗਾ ਆ ਪਾਪੂਆ ਨਿਊ ਗਿਨੀ ਜਿਹੜਾ ਹੈਗਾ PNG ਜਿਹਨੂੰ ਕਹਿ ਦਿੰਦੇ ਹੈਗੇ ਆ।
PNG ਜਿਹਨੂੰ ਕਹਿੰਦੇ
ਜੇ ਆਪਾਂ ਗੱਲ ਕਰ ਲਈਏ ਕੁਈਨਜ਼ਲੈਂਡ ਦੀ, ਕੁਈਨਜ਼ਲੈਂਡ ਦੇ ਅਪ ਦੂਜੇ ਪਾਸੇ ਨੂੰ ਜਦੋਂ ਆਪਾਂ ਟਾਪੂ ਹੈਗਾ ਆ, ਉਹ ਦੇਸ਼ ਆ ਅਤੇ ਪਰਲੇ ਪਾਸੇ ਨੂੰ ਜਿਹੜਾ ਹੈਗਾ ਆ ਉਹ ਹੈਗਾ ਆ।
ਟਾਪੂ ਹੈਗਾ ਛੋਟਾ ਦੇਸ਼ ਹੀ ਆ, ਟਾਪੂ ਦੇਸ਼ ਹੀ ਆ। ਹੂੰ
ਅਤੇ ਉੱਥੋਂ ਇਹ 5 ਵਿਅਕਤੀ ਜਿਹੜੇ ਹੈਗੇ ਆ ਡੌਂਕੀ ਲਾ ਕੇ ਸਾਈ ਬਾਈ ਆਈਲੈਂਡ ਜਿਹੜਾ ਹੈਗਾ ਉਹਦੇ ਨਜ਼ਦੀਕ ਹੀ 4 ਕਿਲੋਮੀਟਰ ਦੂਰ ਟੁਵਰਡ ਆਸਟ੍ਰੇਲੀਆ ਜਿਹੜਾ ਹੈਗਾ ਆ ਇਹ ਇੱਕ ਆਈਲੈਂਡ ਹੈਗਾ ਆ, ਇਹਦੇ ਉੱਤੇ ਆਏ ਅਤੇ ਉੱਥੋਂ ਦੁਬਾਰਾ ਫੇਰ ਜਿਹੜੀ ਡੌਂਕੀ ਲਾ ਕੇ ਕੁਈਨਜ਼ਲੈਂਡ ਦੇ ਇੱਕ ਤੱਟ ਦੇ ਉੱਤੇ ਜਿਹੜਾ ਹੈਗਾ ਆ ਉਹ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਅਤੇ ਜਿੱਥੇ ਬਾਰਡਰ ਫੋਰਸ ਨੇ ਜਿਹੜਾ ਹੈਗਾ ਆ ਜਿਹੜੀ PNG ਦੀ ਜਿਹੜੀ ਬਾਰਡਰ ਫੋਰਸ ਸੀਗੀ ਉਹਦੇ ਵੱਲੋਂ ਹਿੰਟ ਮਿਲਿਆ ਅਤੇ ਇਹਨਾਂ ਨੂੰ ਜਿਹੜਾ ਹੈਗਾ ਆ ਕਾਬੂ ਜਿਹੜਾ ਹੈਗਾ ਆ ਉਹ ਕੀਤਾ ਹੈਗਾ ਆ। ਅਤੇ ਜਿਹੜੇ ਇਹ ਬਾਰਡਰ ਫੋਰਸ ਦੇ ਉੱਤੇ ਨਿਗਾਹ ਰੱਖਦੇ ਹੈਗੇ ਆ, ਕਹਿੰਦੇ ਵੀ ਇਸ ਪਿੰਡ ਦੇ ਵਿੱਚ ਜਿੱਥੇ ਇਹ ਫੜੇ ਹੈਗੇ ਆ ਉੱਥੇ ਇੱਕੋ ਜਿਹੜਾ ਬੰਦਾ ਹੈਗਾ ਆ ਉਹ ਨਿਗਰਾਨੀ ਰੱਖਦਾ ਹੈਗਾ ਬਾਰਡਰ ਫੋਰਸ ਦਾ।
ਹੂੰ
ਪਰ ਲੋਕਾਂ ਦੇ ਵੱਲੋਂ ਜਿਹੜੀ ਵਿਜੀਲੈਂਸ ਜਿਹੜੀ ਹੈਗੀ ਕੀਤੀ ਜਾਂਦੀ ਹੈਗੀ, ਲੋਕਾਂ ਦੇ ਵੱਲੋਂ ਦੇਖਭਾਲ ਵੀ ਕੀਤੀ ਜਾਂਦੀ ਆ। ਲੋਕਾਂ ਨੇ ਦੱਸਿਆ ਬਈ ਇਹ ਬੋਟ ਜਿਹੜੀ ਹੈਗੀ ਆ ਇਲੀਗਲ ਲੱਗ ਰਹੀ ਹੈਗੀ ਆ, ਇੱਧਰ ਆ ਰਹੀ ਹੈਗੀ ਆ। ਉਹ ਤੋਂ ਬਾਅਦ ਮੈਰੀਟਾਈਮ ਯੂਨਿਟ ਜਿਹੜਾ ਹੈਗਾ ਆ ਬਾਰਡਰ ਫੋਰਸ ਦਾ, ਜਿਹੜੇ ਕਿਸ਼ਤੀਆਂ ਦੇ ਨਾਲ ਕੰਮ ਕਰਦੇ ਹੈਗੇ ਆ, ਉਹਨਾਂ ਨੇ ਜਿਹੜਾ ਹੈਗਾ ਇਸ ਬੋਟ ਨੂੰ ਕਾਬੂ ਕੀਤਾ ਤੇ ਇਹਦੇ ਵਿੱਚੋਂ ਫਿਰ 5 ਵਿਅਕਤੀ ਜਿਹੜੇ ਹੈਗੇ ਆ ਉਹ ਫੜੇ ਹੈਗੇ ਆ।
ਹੂੰ
ਤੇ ਬਾਰਡਰ ਫੋਰਸ ਨੇ ਕਿਹਾ ਹੈਗਾ ਆ ਕਿ ਇਹ ਸਾਡੀ ਅੱਖ ਤੋਂ ਜਿਹੜਾ ਹੈਗਾ ਕੋਈ ਵੀ ਨਹੀਂ ਬਚ ਸਕਦਾ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀਗੀ ਕਿ ਇਹ ਅਮਰੀਕਾ ਨਹੀਂ ਹੈਗਾ ਕਿ ਡੋਂਕੀ ਲਾ ਕੇ ਜਿਹੜੇ ਹੈਗੇ ਆ ਤੁਸੀਂ ਪਹੁੰਚ ਜਾਓਗੇ ਇੱਥੇ, ਕਿਉਂਕਿ ਆਲੇ ਦੁਆਲੇ ਇਹਨਾਂ ਦਾ ਨੈਟਵਰਕ ਬੜਾ ਤੇਜ਼ ਹੈਗਾ ਆ।
ਹੂੰ
ਤੇ ਹੁਣ ਇਹਦੇ ਵਿੱਚ ਜਿਹੜੇ ਹੈਗੇ ਉੱਥੋਂ ਦੇ ਲੋਕਲ MP ਉਹਨਾਂ ਨੇ ਵੀ ਕਿਹਾ ਆ ਬਈ, ਹਾਲਾਂਕਿ ਉਹ ਮੰਨ ਲਾ ਦੀ ਲਿਬਰਲ ਦੇ MP ਹੈਗੇ ਆ ਤੇ ਦੇਸ਼ ਦੇ ਵਿੱਚ ਸਰਕਾਰ ਲੇਬਰ ਦੀ ਹੈਗੀ ਆ, ਉਹਨਾਂ ਨੇ ਕਿਹਾ ਵੀ ਜਿਹੜੇ ਇੰਨੀ ਛੇਤੀ ਫੜ ਲਏ ਇਹਦਾ ਮਤਲਬ ਸਿਸਟਮ ਵਧੀਆ ਕੰਮ ਕਰ ਰਿਹਾ ਹੈਗਾ ਆ।
ਹੂੰ
ਨਹੀਂ ਜੇ ਇੱਥੇ ਸੁਖਬੀਰ ਸਿੰਘ ਬਾਦਲ ਉਹਨੂੰ ਵੀ ਹੁੰਦੇ ਉਹਨੇ ਕਹਿਣਾ ਬਈ ਬੜਾ ਮਾੜਾ ਆ, ਹੈ ਨਾ। ਪਰ ਇਹਨਾਂ ਨੇ ਕਿਹਾ ਕਿ ਸਿਸਟਮ ਬੜਾ ਵਧੀਆ ਆ, ਜਿਹੜਾ ਐਜ਼ ਸੂਨ ਐਜ਼ ਪੋਸੀਬਲ ਫੜ ਕੇ ਉਹਨਾਂ ਨੂੰ ਜਿਹੜਾ ਹੈਗਾ ਮੈਡੀਕਲ ਕਰਾਇਆ ਤੇ ਹੁਣ ਉਹਨਾਂ ਨੂੰ ਨਾਰੂਆ ਜਿਹੜਾ ਹੈਗਾ ਆ ਆਈਲੈਂਡ ਹੈਗਾ ਉੱਥੇ ਭੇਜਿਆ ਜਾਊਗਾ।
ਹਾਂ, ਆਈਲੈਂਡ ਜਿਹੜਾ।
ਉੱਥੇ ਦੇਖਿਆ ਜਾਊਗਾ ਵੀ ਇਹਨਾਂ ਨੂੰ ਰਿਫਿਊਜ਼ ਹੀ ਦੇਣਾ ਜਾਂ ਨਹੀਂ ਦੇਣਾ। ਜੇ ਨਹੀਂ ਦੇਣਾ ਤਾਂ ਪਾਪੂਆ ਨਿਊ ਗਿਨੀ ਜਿਹੜਾ ਹੈਗਾ ਇਹਨਾਂ ਨੂੰ ਡਿਪੋਰਟ ਕੀਤਾ ਜਾਣਾ।
ਹੂੰ
ਫਿਰ ਉੱਥੋਂ ਉਹਨਾਂ ਦੀ ਅਥਾਰਟੀ ਨੇ ਦੇਖਣਾ ਆ ਬਈ ਅਫਰੀਕਾ ਭੇਜਣਾ ਆ ਜਾਂ ਜੇਲ੍ਹ 'ਚ ਪਾਉਣਾ ਆ, ਕੀ ਕਰਨਾ ਹੈਗਾ। ਪਰ ਇਹਨਾਂ ਨੇ ਆਪਣਾ ਪੱਲਾ ਐਟ the moment ਛੁਡਾ ਲਿਆ ਹੈਗਾ ਅਤੇ ਲੋਕਾਂ ਵੱਲੋਂ ਦਿੱਤੀ ਜਾਣਕਾਰੀ ਦਾ ਲੋਕਾਂ ਨੂੰ ਧੰਨਵਾਦ ਕੀਤਾ ਹੈਗਾ ਆ। ਅਤੇ ਸਰਕਾਰ ਦੇ ਉੱਤੇ ਜਿਹੜੇ ਹੈਗੇ ਆ ਆਪੋਜੀਸ਼ਨ ਜਿਹੜੇ ਲੀਡਰ ਪੀਟਰ ਡੱਟਨ, ਉਹਨਾਂ ਨੇ ਦਬਾਅ ਪਾਇਆ ਹੈਗਾ ਆ ਕਿ ਇਸ ਮੁੱਦੇ ਨੂੰ ਸੀਰੀਅਸ ਦੇ ਤੌਰ 'ਤੇ ਲੈਣਾ ਚਾਹੀਦਾ ਆ।
ਹੂੰ
ਅਤੇ 17 ਚੇਂਜਸ ਜਿਹੜੀਆਂ ਹੈਗੀਆਂ ਵੱਖ-ਵੱਖ ਦੱਸੀਆਂ ਹੈਗੀਆਂ ਆ ਬਈ ਜੇ ਕੋਈ ਇੱਦਾਂ ਕਰਦਾ ਉਹਦੇ ਵਾਸਤੇ ਸਖਤ ਜਿਹੜੇ ਕਾਨੂੰਨ ਹੈਗੇ ਉਹ ਲਿਆਉਣੇ ਚਾਹੀਦੇ ਆ।
ਨਹੀਂ ਚੱਲਦਾ।
ਦੂਜੇ ਪਾਸੇ ਐਂਥਨੀ ਅਲਬਨੀਜ਼ੀ ਜਿਹੜੇ ਪ੍ਰਧਾਨ ਮੰਤਰੀ ਹੈਗੇ ਨੇ ਆਸਟ੍ਰੇਲੀਆ ਦੇ, ਉਹਨਾਂ ਨੇ ਕਿਹਾ ਵੀ ਆਉਣ ਵਾਲੇ ਹਫ਼ਤੇ ਦੇ ਵਿੱਚ ਜਿਹੜਾ ਹੈਗਾ ਆ ਅਸੀਂ ਕਾਨੂੰਨ ਬਦਲਣ ਜਾ ਰਹੇ ਹੈਗੇ ਆ। ਹੁਣ ਉਹ ਕਾਨੂੰਨ ਦੇ ਵਿੱਚ ਕੀ ਤਬਦੀਲੀਆਂ ਹੈਗੀਆਂ ਇਹ ਇੱਕ ਹਫ਼ਤੇ ਤੱਕ ਪਤਾ ਲੱਗੂਗਾ। ਫਿਰ ਇੱਦਾਂ ਦੇ ਲੋਕਾਂ ਦੇ ਉੱਤੇ ਹੋਰ ਵੀ ਸ਼ਿਕੰਜਾ ਜਿਹੜਾ ਹੈਗਾ ਆ ਉਹ ਕੱਸਿਆ ਜਾ ਸਕਦਾ। ਜਿਸ ਤਰੀਕੇ ਦੇ ਨਾਲ ਇੱਥੋਂ ਜਿਹੜੇ ਲੋਕ ਹੈਗੇ ਨੇ, ਜਦੋਂ ਕੋਈ ਇੱਥੇ ਇਲੀਗਲ ਐਂਟਰ ਹੁੰਦਾ ਆ ਉਹਨੂੰ ਕਿਸੇ ਆਈਲੈਂਡ ਦੇ ਉੱਤੇ ਭੇਜਿਆ ਜਾਂਦਾ ਆ, ਹੈ ਨਾ।
ਹਾਂਜੀ,
ਅਤੇ ਹੁਣ ਉਹਦੇ ਵਿੱਚ ਤਬਦੀਲੀਆਂ ਜਿਹੜੀਆਂ ਹੈਗੀਆਂ ਕਰਨ ਦੀ ਜਿਹੜੀ ਗੱਲਬਾਤ ਆ ਉਹ ਕੀਤੀ ਜਾ ਰਹੀ ਹੈਗੀ ਆ।
ਨਹੀਂ ਬਿਲਕੁਲ। ਮੈਂ ਨਾ ਤੁਹਾਡੀ ਗੱਲਬਾਤ ਸੁਣ ਰਿਹਾ ਸੀਗਾ ਤੇ ਇੱਕ ਸ਼ਬਦ ਤੁਸੀਂ ਵਾਰ-ਵਾਰ ਯੂਜ਼ ਕੀਤਾ, ਡੰਕੀ, ਡੋਂਕੀ ਲਾਉਣਾ।
ਹੂੰ
ਇਹ ਨਾ ਇੰਗਲੈਂਡ ਵਿੱਚ ਵਰਤਿਆ ਜਾਂਦਾ। ਹੁਣ ਮੈਨੂੰ ਲੱਗਦਾ ਆਪਾਂ ਦੇਖ ਦੇਖ ਕੇ ਨਾ ਮੂਵੀਜ਼ ਜਾਂ ਉਹ ਸਾਰੀਆਂ ਸੁਣ ਸੁਣ ਕੇ, ਕਿਉਂਕਿ ਆਪਣੇ ਬੰਦੇ ਹੈਗੇ ਇੰਗਲੈਂਡ 'ਚ, ਆਪਾਂ ਵੀ ਸਾਰੇ ਹੁਣ ਯੂਜ਼ ਕਰਨ ਲੱਗ ਪਏ।
ਹੂੰ ਹੂੰ
ਔਰ ਕਿਉਂਕਿ ਹੁਣ ਪਿੱਛੇ ਜਿਹੇ ਫਿਲਮ ਵੀ ਆਈ ਸੀ ਇੱਕ ਡੰਕੀ, ਜਿਹਦੇ ਵਿੱਚ ਕਿਉਂਕਿ ਇੰਡੀਆ ਦੇ ਵਿੱਚ ਜ਼ਿਆਦਾ ਵਰਤਦੇ ਨੇ ਔਰ ਇਹ ਜ਼ਿਆਦਾ ਇੰਗਲੈਂਡ ਨੂੰ ਜਾਣ ਲਈ ਵਰਤਦੇ ਨੇ, ਬਟ ਟੈਕਨੀਕਲੀ ਉਹਦਾ ਮਤਲਬ ਇਹੀ ਹੁੰਦਾ ਕਿ ਜਿਹੜਾ ਕੋਈ ਇਲੀਗਲ ਤਰੀਕੇ ਦੇ ਨਾਲ ਜਾ ਰਿਹਾ ਤਾਂ ਡੰਕੀ ਲਵਾ ਕੇ ਤਾਂ ਜਾ ਰਿਹਾ।
ਡੰਕੀ, ਹਾਂ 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 ਹੂੰ ਹੂੰ ਹੂੰ
ਬਟ ਇਹ ਸ਼ਬਦ ਦੀ ਇਜਾਦ ਹੀ ਇੰਗਲੈਂਡ 'ਚ ਹੋਈ ਸੀ, ਆਪਣੇ ਉੱਥੇ ਬੰਦਿਆਂ ਨੇ ਕੀਤੀ ਸੀਗੀ ਕਿ ਉਹ ਡੋਂਕੀ ਲਾ ਕੇ ਆ ਰਹੇ ਆ।
ਹੂੰ ਹਾਂ ਡੋਂਕੀ ਲਾ ਗਿਆ ਨੇ,
ਉਹ ਦੇਖੋ ਐਡਾ ਮਸ਼ਹੂਰ ਹੋ ਗਿਆ ਕਿ ਅੱਜ ਉਹਦੇ 'ਤੇ ਚੱਕ ਕੇ ਫਿਲਮ ਵੀ ਬਣਾਤੀ ਉਹਨਾਂ ਨੇ।
ਕਿਉਂਕਿ ਅੱਜ ਜਿਹੜਾ ਹੈਗਾ ਆ 9 ਨਿਊਜ਼ 7 ਨਿਊਜ਼ ਨੇ ਵੀ ਡੋਂਕੀ ਸ਼ਬਦ ਜਿਹੜਾ ਹੈਗਾ ਆ ਯੂਜ਼, ਹਾਂ ਉਹਨਾਂ ਨੇ ਵੀ ਡੋਂਕੀ ਸ਼ਬਦ ਯੂਜ਼ ਕੀਤਾ।
ਹਾਂ, ਅੱਛਾ, ਉਹਨਾਂ ਨੇ ਵੀ ਡੋਂਕੀ ਸ਼ਬਦ ਯੂਜ਼ ਕੀਤਾ।
I think ਉਹ ਬੋਟ ਵਾਸਤੇ ਜਿਹੜਾ ਹੈਗਾ ਆ ਯੂਜ਼ ਕਰਦੇ ਹੈਗੇ ਆ, ਜੇ ਮੈਂ ਗਲਤ ਨਾ ਹੋਵਾਂ।
ਹਾਂ,
ਬਾਕੀ ਦਰਸ਼ਕ ਥੱਲੇ ਕਮੈਂਟ ਕਰਕੇ ਦੱਸ ਦੇਣਗੇ ਵੀ ਅਸਲੀ, ਹੈ ਨਾ।
ਨਹੀਂ ਬਿਲਕੁਲ, ਕਿਉਂਕਿ ਅਸੀਂ ਤਾਂ ਜ਼ਿਆਦਾ ਹੀ ਸੁਣਿਆ ਕਿ ਇਹਨੂੰ ਇੰਗਲੈਂਡ ਲਈ ਯੂਜ਼ ਕਰਦੇ ਸੀਗੇ, ਬਟ ਇਹ ਵੀ ਤਰੀਕੇ ਹੈਗੇ ਜੀ ਆਸਟ੍ਰੇਲੀਆ ਆਉਣ ਦੇ, ਔਰ ਬਹੁਤ ਸਾਰੇ ਲੋਕ ਜਿਹੜੇ ਨੇ ਵੋਟਾਂ ਦੇ ਕਿਸ਼ਤੀਆਂ।
ਹਾਂ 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 ਪਰ ਉਹ ਫੜ ਕੇ ਦੁਬਾਰਾ ਜਿਹੜੇ ਹੈਗੇ ਆ ਵਾਪਸ ਭੇਜੇ ਗਏ ਹੈਗੇ ਆ।
ਤਾਂ ਭਾਜੀ ਨਾਲ ਹੀ ਆਪਾਂ ਕੱਲ੍ਹ ਵੀ ਇੱਕ ਵੂਲਵਰਥ ਦੀ ਖਬਰ ਸ਼ੇਅਰ ਕੀਤੀ ਸੀਗੀ ਥੋੜ੍ਹੇ ਦਿਨ ਪਹਿਲਾਂ ਕਿ ਉਹਨਾਂ ਨੇ ਕੋਈ ਵਰਕਿੰਗ ਕਲਚਰ ਆਪਣਾ ਬਦਲਿਆ, ਤੇ ਅੱਜ ਵੀ ਇੱਕ ਵੂਲਵਰਥ ਦੀ ਖਬਰ ਆਈ ਹੈ ਕਿ ਇਹ ਟਾਈਮ ਟਾਈਮ ਦੇ ਉੱਤੇ ਕੁਝ ਸਪੈਸ਼ਲ ਡਿਸਕਾਊਂਟ ਜਾਂ ਸਪੈਸ਼ਲ ਕੁਝ ਸਕੀਮਾਂ ਕੱਢਦੇ ਆ, ਤੇ ਇੱਕ ਇਹਨਾਂ ਨੇ ਸਕੀਮ ਕੱਢੀ ਬਟ ਉਹ ਥੋੜ੍ਹੀ ਜਿਹੀ ਗਲਤ ਪੈ ਗਈ ਇਹਨਾਂ ਨੂੰ।
ਹਾਂ ਹਾਂ ਅੱਜ ਹਾਂ ਗੱਲ ਤਾਂ ਇੱਦਾਂ ਪੈ ਗਈ, ਇਹ ਨਾ ਇੱਕ ਹੁੰਦੀ ਬਿਗ ਨਾਈਟ ਪ੍ਰਾਈਜ਼.
ਠੀਕ ਹੈ ਜੀ।
ਬਿਗ ਨਾਈਟ ਪ੍ਰਾਈਜ਼ ਦੇ ਵਿੱਚ ਨਾ ਇਹ 10,000 ਲੋਕਾਂ ਨੂੰ ਈਮੇਲ ਕਰਕੇ ਦੱਸਦੇ ਹੈਗੇ ਵੀ ਅਸੀਂ ਤੁਹਾਨੂੰ 4000 ਪੁਆਇੰਟ ਰਿਵਾਰਡ ਜਿਹੜੇ ਹੈਗੇ ਆ ਉਹ ਦਿੱਤੇ ਹੈਗੇ, ਤੁਸੀਂ ਜਿੱਤ ਗਏ ਹੈਗੇ ਹੋ ਅਤੇ ਜਿਹਦੇ ਨਾਲ ਤੁਸੀਂ $30 ਤੱਕ ਜਿਹੜੀ ਗਰੋਸਰੀ ਹੈਗੀ ਆ ਉਹ ਖਰੀਦ ਸਕਦੇ ਹੈਗੇ ਹੋ।
ਹਾਂ, ਖਰੀਦ ਸਕਦੇ ਹੋ।
ਪਰ ਜਿਹੜਾ ਬੰਦੇ ਨੇ ਈਮੇਲ ਕਰਨੀ ਸੀਗੀ ਉਹਨੇ 9000 ਦੀ ਜਗ੍ਹਾ ਜਿਹੜਾ ਉਹ 79,000 ਲੋਕਾਂ ਨੂੰ ਜਿਹੜੀ ਹੈਗੀ ਆ ਈਮੇਲ ਕਰ ਦਿੱਤੀ ਅਤੇ ਜਿਹੜੇ ਲੋਕਾਂ ਨੂੰ ਮਿਲੀ ਹੈਗੀ ਆ ਈਮੇਲ ਉਹ ਬੜੇ ਖੁਸ਼ ਹੋਏ ਬਈ ਅੱਜ ਦਾ $30 ਦਾ ਫਾਇਦਾ ਜਿਹੜਾ ਹੈਗਾ ਆ ਫ੍ਰੀ ਦੇ ਵਿੱਚ ਹੋ ਗਿਆ।
ਈਮੇਲ ਕਰਤੀ ਜੀ,
ਹੁਣ ਕੱਲ੍ਹ ਨੂੰ ਸ਼ੁੱਕਰਵਾਰ ਆ, ਹੁਣ ਕੱਲ੍ਹ ਨੂੰ ਸ਼ੁੱਕਰਵਾਰ ਹੈਗਾ ਆ, ਗਰੋਸਰੀ ਲੈਣ ਜਾਣਾ ਹੈਗਾ ਆ ਅਤੇ ਹੁਣ $30 ਦੀ ਜਿਹੜੀ ਗਰੋਸਰੀ ਹੈਗੀ ਆ ਉਹ ਫ੍ਰੀ।
ਹਫਤੇ ਦੀ ਗਰੋਸਰੀ ਆ ਗਈ, ਮਤਲਬ ਹਫਤੇ ਦੀ ਤਾਂ ਨਹੀਂ ਆਉਂਦੀ $30 ਦੀ, ਕੁਝ ਦਿਨਾਂ ਦੀ, ਇੱਕ ਦੋ ਦਿਨਾਂ ਦੀ ਆ ਜਾਊਗੀ।
ਨਹੀਂ ਨਹੀਂ ਨਹੀਂ, ਚਲੋ ਜਿਹੜੇ ਭਾਜੀ ਹੁਣ ਕੰਮਕਾਰ ਵਾਲੇ ਬੰਦੇ ਹੈਗੇ ਜਿਨ੍ਹਾਂ ਨੇ $200 ਕਮਾਉਣਾ ਹੈਗਾ ਆ ਅਤੇ ਗਰੋਸਰੀ $100 ਦੀ ਲੈਣੇ ਆ, ਹੁਣ $70 ਹੀ ਲੱਗਣਗੇ ਉਹਨਾਂ ਦੇ, ਤਾਂ ਉਹਨਾਂ ਤੋਂ ਫਾਇਦਾ ਹੀ ਹੈ ਨਾ।
ਹਾਂ, ਉਹਨਾਂ ਦਾ ਫਾਇਦਾ ਹੀ ਹੈ, ਸਹੀ ਗੱਲ।
ਅਤੇ ਉਹ ਚੀਜ਼ ਦੇਖ ਕੇ ਫਿਰ ਲੋਕ ਬੜੇ ਖੁਸ਼ ਹੋਏ। ਪਰ ਜਦੋਂ ਘੰਟੇ ਕੁ ਬਾਅਦ ਦੁਬਾਰਾ ਫੇਰ ਜਿਹੜੀ ਈਮੇਲ ਚਲੇਗੀ ਬਈ ਇਹ ਗਲਤੀ ਨਾਲ ਗਲਿਚ ਹੋ ਗਿਆ ਆ, ਮਨੁੱਖੀ ਐਰਰ ਹੋ ਗਿਆ ਆ, ਅਤੇ ਬੜੇ ਜਿਹੜੇ ਮਾਯੂਸ ਹੋਏ ਲੋਕ ਫਿਰ।
ਹਾਂ,
ਅਤੇ ਉਹ ਕਹਿੰਦੇ ਵੀ ਲੋਕਾਂ ਦੇ ਨਾਲ ਇੱਦਾਂ ਦਾ ਖਿਲਵਾੜ ਜਿਹੜਾ ਨਹੀਂ ਕਰਨਾ ਚਾਹੀਦਾ ਅਤੇ ਧਿਆਨ ਰੱਖਣਾ ਚਾਹੀਦਾ ਆ। ਪਰ ਜੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਕੁਝ ਲੋਕ ਇਹ ਵੀ ਕਹਿ ਰਹੇ ਵੀ ਐਡੀ ਵੱਡੀਆਂ ਕੰਪਨੀਆਂ ਹੈਗੀਆਂ, ਜੇ ਦੇ ਦਿੱਤੇ ਸੀਗੇ ਦੇ ਦਿੰਦੇ ਕੋਈ ਨਾ ਕੋਈ, ਇਸ ਉਹਨਾਂ ਨੇ ਵਾਪਸ ਲੈ ਲਏ ਹੈਗੇ ਆ ਅਤੇ ਲੋਕ
ਸਹੀ ਹੈ, ਬਟ ਦਿੱਤੇ ਨਹੀਂ ਉਹਨਾਂ ਨੇ, ਵਾਪਸ ਲੈ ਲਏ। ਹਾਂ ਹਾਂ, ਮੈਂ ਟੈਕਨੀਕਲੀ ਦਿੱਤੇ ਨਹੀਂ ਸੀ, ਮਾਫੀ ਮੰਗਣੀ ਹੈ ਕਿ ਵੀ ਅਸੀਂ 10,000 ਬੰਦਿਆਂ ਨੂੰ ਜਾਂ 9,000 ਨੂੰ ਦੇਣਾ ਸੀਗਾ।
ਮਾਫੀ ਮੰਗ ਲਈ ਹੈਗੀ ਆ। ਹਾਂ, ਅਤੇ 10,000 ਲੋਕਾਂ ਨੂੰ ਹੀ ਜਿਹੜੇ ਹੈਗੇ ਆ ਇਹ 4000 ਪੁਆਇੰਟ ਦੇਣੇ ਸੀਗੇ, ਫਿਰ ਇਹਨਾਂ ਨੇ ਮਾਫੀ ਮੰਗ ਕੇ ਪੱਲਾ ਛੁਡਾ ਲਿਆ।
ਹਾਂ, 70,000 ਬੰਦਿਆਂ ਤੋਂ ਪਾ ਲਿਆ।
ਪਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਇਹ ਸੁਪਰ ਮਾਰਕੀਟਾਂ ਹੈਗੀਆਂ ਨੇ, ਇਹਨਾਂ ਦੇ ਉੱਤੇ ਸਰਕਾਰ ਨੇ ਜਿਹੜਾ ਹੈਗਾ ਆ ਸਕੰਜਾ ਜ਼ਰੂਰ ਕੱਸਿਆ ਹੋਇਆ ਹੈਗਾ ਆ। ਇਹਨਾਂ ਦੇ ਇਨਕੁਆਇਰੀਆਂ ਜਿਹੜੀਆਂ ਬੜੀਆਂ ਚੱਲ ਰਹੀਆਂ ਹੈਗੀਆਂ।
ਹਾਂ,
ਨਿਊਜ਼ੀਲੈਂਡ ਦੇ ਵਿੱਚ ਵੀ ਇਸ ਸੰਬੰਧ ਦੇ ਵਿੱਚ ਬੜਾ ਰੌਲਾ ਘਚੋਲਾ ਚੱਲਦਾ ਰਿਹਾ ਕਿ ਇਹ ਕੰਪਨੀਆਂ ਵੱਡਾ ਮੁਨਾਫਾ ਕਮਾਉਂਦੀਆਂ ਹੈਗੀਆਂ ਆ।
ਹੂੰ
ਇੱਕ ਅੰਦਾਜ਼ੇ ਦੇ ਮੁਤਾਬਕ ਇੱਕ ਦਿਨ ਦਾ $1 ਮਿਲੀਅਨ ਜਿਹੜਾ ਹੈਗਾ ਆ ਇਹਨਾਂ ਦਾ ਪ੍ਰੋਫਿਟ ਜਿਹੜਾ ਹੈਗਾ ਉਹ ਦੱਸਿਆ ਗਿਆ ਨਿਊਜ਼ੀਲੈਂਡ ਦੇ ਵਿੱਚ।
ਹੂੰ
ਆਸਟ੍ਰੇਲੀਆ ਦਾ ਜਿਹੜਾ 5 ਗੁਣਾ ਜਿਹੜਾ ਵੱਡਾ ਹੈਗਾ ਆ ਨਿਊਜ਼ੀਲੈਂਡ ਦੇ ਨਾਲੋਂ, ਅਤੇ ਇੱਥੇ ਜਿਹੜਾ ਹੈਗਾ ਵੂਲਵਰਥ, ਕੋਲਸ ਵਰਗੇ ਹੈ ਨਾ ਮੋਨੋਪੋਲੀ ਹੈਗੀ ਆ, ਅਤੇ ਕਿੰਨਾ ਫਾਇਦਾ ਜਿਹੜਾ ਹੈਗਾ ਰੋਜ਼ ਕਮਾਉਂਦੇ ਹੈਗੇ ਆ ਅਤੇ ਲੋਕਾਂ ਨੂੰ ਕਿੰਨਾ ਜਿਹੜਾ ਹੈਗਾ ਮਹਿੰਗਾਈ ਦੇ ਦੌਰ ਦੇ ਵਿੱਚ ਵੀ ਇਹ ਡੰਗ ਮਾਰਦੇ ਹੈਗੇ ਆ।
ਹੂੰ ਹੂੰ ਮੋਨੋਪੋਲੀ ਹੈ ਇਹਨਾਂ ਦੀ। ਹੂੰ। ਧੰਨਵਾਦ ਭਾਜੀ ਤੁਹਾਡਾ। ਤੋ ਇਸ ਖਬਰ ਦੇ ਨਾਲ ਆਪਾਂ ਅੱਜ ਦਾ ਪ੍ਰੋਗਰਾਮ ਜਿਹੜਾ ਹੈ ਸਮਾਪਤ ਕਰਦੇ ਹਾਂ।
ਹਾਂਜੀ,
ਤਾਂ ਜੇ ਅਖੀਰ 'ਚ ਕੋਈ ਤੁਸੀਂ ਆਪਣਾ ਵਿਚਾਰ ਰੱਖਣਾ ਚਾਹੁੰਦੇ ਹੋ ਤਾਂ ਰੱਖ ਲਓ।
ਨਹੀਂ ਵਿਚਾਰ ਤਾਂ ਨਹੀਂ ਹੈਗਾ, ਵਿਚਾਰ ਇਹੀ ਹੈਗਾ ਆ ਕਿ ਜਿਹੜੇ ਵੀ ਦਰਸ਼ਕ ਸਾਨੂੰ ਦੇਖ ਰਹੇ ਹੈਗੇ ਆ, ਪ੍ਰੋਗਰਾਮ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਜ਼ਰੂਰ ਦੱਸਣਾ। ਤੁਹਾਡੇ ਨੇੜੇ ਤੇੜੇ ਕੋਈ ਖਬਰ ਘਟ ਰਹੀ ਹੈਗੀ ਤਾਂ ਤੁਸੀਂ ਸਾਨੂੰ ਸਾਡੇ ਜਿਹੜੇ ਆ ਫੇਸਬੁੱਕ ਦੇ ਉੱਤੇ ਜਿੱਥੇ ਵੀ ਤੁਸੀਂ ਦੇਖ ਰਹੇ ਹੈਗੇ ਹੋ NZ Punjabi news 'ਤੇ ਜਾਂ australian punjabi news ਦੇ ਜਾਂ SinghStation ਦੇ ਉੱਤੇ ਦੇਖ ਰਹੇ ਹੈਗੇ ਹੋ, ਤਾਂ ਤੁਸੀਂ ਜਿਹੜਾ ਹੈਗਾ ਆ ਉੱਥੇ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਜਾਂ ਮੈਸੇਜ ਵੀ ਕਰ ਸਕਦੇ ਹੋ, ਤਾਂ ਕਿ ਅਸੀਂ ਉਹ ਜਾਣਕਾਰੀ ਹੋਰ ਲੋਕਾਂ ਤੱਕ ਪਹੁੰਚਾ ਸਕੀਏ।
ਦੱਸ ਸਕਦੇ ਹਾਂ। ਬਿਲਕੁਲ ਜੀ, ਧੰਨਵਾਦ ਭਾਜੀ ਤੁਸੀਂ ਟਾਈਮ ਕੱਢਿਆ।
ਕੱਲ੍ਹ ਦੁਬਾਰਾ ਫੇਰ ਹਾਜ਼ਰ ਹੋਵਾਂਗੇ, ਉਦੋਂ ਤੱਕ ਭਾਜੀ ਲਈਏ ਇਜਾਜ਼ਤ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।